Aone Punjabi TV ਦੇਖ ਰਹੇ ਸਾਰੇ ਹੀ ਸਰੋਤਿਆਂ ਦਾ ਬਹੁਤ ਬਹੁਤ ਸਵਾਗਤ ਹੈ। ਮੈਂ ਹਰਪ੍ਰੀਤ ਸੋਢੀ ਲੈ ਕੇ ਹਾਜ਼ਰ ਹਾਂ ਦੋਸਤੋ ਸਵੇਰੇ 11 ਵਜੇ ਦਾ ਮੁੱਦਾ। ਤੇ ਤੁਹਾਨੂੰ ਦੱਸ ਦਈਏ ਕਿ ਅਸੀਂ ਰੋਜ਼ ਹੀ ਲਾਈਵ ਪ੍ਰੋਗਰਾਮ ਦੇ ਵਿੱਚ ਵਿਸ਼ੇਸ਼ ਮੁੱਦਿਆਂ ਤੇ ਕਰਦੇ ਹਾਂ ਗੱਲਬਾਤ, ਤੇ ਅਸੀਂ ਆਪਣੇ ਦਰਸ਼ਕਾਂ ਨੂੰ ਅਪੀਲ ਤੇ ਬੇਨਤੀ ਵੀ ਰੋਜ਼ਾਨਾ ਕਰਦੇ ਹਾਂ ਕਿ ਉਹ ਸਾਡੇ ਮੁੱਦੇ ਤੇ ਜੁੜ ਸਕਦੇ ਨੇ ਸਾਡੇ ਸਟੂਡੀਓ ਦੇ ਫੋਨ ਨੰਬਰ ਤੇ। ਇੰਨਾ ਹੀ ਨਹੀਂ, ਜੇਕਰ ਕੋਈ ਉਹਨਾਂ ਦਾ ਆਪਣਾ ਵਿਸ਼ੇਸ਼ ਮੁੱਦਾ ਹੈ ਤਾਂ ਉਹ ਆਪਣੇ ਵਿਸ਼ੇਸ਼ ਮੁੱਦੇ ਤੇ ਵੀ ਸਾਡੇ ਨਾਲ ਚੈਨਲ ਤੇ ਕਰ ਸਕਦੇ ਨੇ ਡਿਬੇਟ। ਤੇ ਦੋਸਤੋ, ਸਾਡਾ ਜਿਹੜਾ ਅੱਜ ਦਾ ਵਿਸ਼ੇਸ਼ ਮੁੱਦਾ ਹੈ ਕਿ ਤੁਹਾਨੂੰ ਪਤਾ ਹੈ ਕਿ ਅੱਜ ਨਵਾਂ ਸਾਲ ਹੈ ਤੇ ਨਵੇਂ ਸਾਲ ਦੀਆਂ ਤਾਂ ਸਭ ਤੋਂ ਪਹਿਲਾਂ Aone Punjabi TV ਦੇ ਵੱਲੋਂ, ਪੂਰੀ ਟੀਮ ਦੇ ਵੱਲੋਂ ਤੇ ਚੈਨਲ ਵੱਲੋਂ ਸਭ ਨੂੰ ਲੱਖ ਲੱਖ ਵਧਾਈਆਂ ਹੋਣ। ਤੇ ਦੋਸਤੋ, ਜਿਹੜਾ ਸਾਡਾ ਅੱਜ ਦਾ ਮੁੱਦਾ ਹੈ ਉਹ ਵੀ ਇਸ ਨਾਲ ਜੁੜਿਆ ਹੈ ਕਿ ਤੁਹਾਨੂੰ ਦੱਸ ਦਈਏ ਕਿ ਸਾਲ 2024 ਦਾ ਆਗਾਜ਼ ਹੋ ਚੁੱਕਿਆ ਅੱਜ ਤੋਂ, ਤੇ ਉੱਥੇ ਹੀ ਇਸ ਸਾਲ ਚੋਣਾਂ ਵੀ ਹੋਣਗੀਆਂ। ਤੇ ਦੋਸਤੋ, ਚੋਣਾਂ ਦੇ ਦੌਰਾਨ ਵੱਖ-ਵੱਖ ਪਾਰਟੀਆਂ ਦੇ ਵੱਲੋਂ ਆਪਣੀਆਂ ਆਪਣੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਤੇ ਜੇਕਰ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਕੱਲ ਸਾਡੇ ਨਾਲ ਜੁੜੇ ਸੀਗੇ ਆਪਣਾ ਪਟਿਆਲੇ ਤੋਂ ਸੰਜੀਵ ਸ਼ਰਮਾ ਬਿੱਟੂ ਜੀ, ਜੋ ਕਿ ਪਟਿਆਲਾ ਤੋਂ ਪਹਿਲਾਂ ਮੇਅਰ ਰਹੇ ਨੇ ਕਾਂਗਰਸ ਪਾਰਟੀ ਤੇ ਹੁਣ ਉਹਨਾਂ ਨੇ ਬੀਜੇਪੀ ਜੁਆਇਨ ਕਰ ਲਈ ਹੈ। ਤੇ ਦੋਸਤੋ, ਇਸ ਪੂਰੇ ਮੁੱਦੇ ਤੇ ਗੱਲਬਾਤ ਕਰਾਂਗੇ ਵੀ ਕਿਹੜੀਆਂ ਕਿਹੜੀਆਂ ਪਾਰਟੀਆਂ ਵਿੱਚ ਕੌਣ-ਕੌਣ ਚੇਂਜ ਹੋ ਰਿਹਾ, ਕੀ ਕੀ ਹੋ ਰਿਹਾ। ਗੱਲਬਾਤ ਕਰਨ ਜਾ ਰਹੇ ਹਾਂ ਸਾਡੇ ਸੀਨੀਅਰ ਪੱਤਰਕਾਰ ਖਰੜ ਤੋਂ ਸੰਜੀਵ ਸ਼ਰਮਾ ਜੀ ਨਾਲ। ਸ਼ਰਮਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਸੋਢੀ ਸਾਹਿਬ, ਧੰਨਵਾਦ। ਸਭ ਤੋਂ ਪਹਿਲਾਂ ਸਾਡੇ ਰੱਬ ਵਰਗੇ ਸਰੋਤੇ ਅਤੇ ਪੂਰਾ Aone Punjabi TV channel ਦੀ ਟੀਮ ਨੂੰ ਸਾਡੇ ਵੱਲੋਂ, ਸਾਡੇ ਪਰਿਵਾਰ ਵੱਲੋਂ ਨਵੇਂ ਸਾਲ ਦੀਆਂ ਲੱਖ ਲੱਖ ਕਰੋੜਾਂ ਕਰੋੜਾਂ ਵਧਾਈਆਂ ਜੀ।
ਸ਼ੁਕਰੀਆ ਤੁਹਾਡਾ ਜੀ। ਸ਼ਰਮਾ ਜੀ, ਦੇਖੋ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ, ਵਿਗਲ ਵੱਜਣ ਵਾਲਾ, ਵਿਗਲ ਵੱਜ ਹੀ ਚੁੱਕਿਆ ਚੋਣਾਂ ਦਾ।
ਹਾਂ ਬਿਲਕੁਲ ਸੋਢੀ ਸਾਹਿਬ, ਬਿਲਕੁਲ। ਜਿਹੜਾ ਬਿਗਲ ਹੈ ਉਹ ਵੱਜ ਚੁੱਕਿਆ। ਜਿਹੜੀ ਹੈ ਕਿਤੇ ਨਾ ਕਿਤੇ ਦੌੜ ਭੱਜ ਹੈ ਜਿਹੜੀ ਪਾਰਟੀਆਂ ਵੱਲੋਂ ਕੀਤੀ ਜਾ ਰਹੀ ਹੈ, ਜੋੜ ਤੋੜ ਹੋ ਰਹੀ ਹੈ, ਕੋਈ ਜੁੜ ਰਿਹਾ, ਕੋਈ ਟੁੱਟ ਰਿਹਾ, ਕੋਈ ਆ ਰਿਹਾ, ਕੋਈ ਜਾ ਰਿਹਾ। ਦੇਖੋ, ਕਈ ਜਿਹੜੇ ਇੱਕ ਸਮੇਂ ਦੀ ਨਜ਼ਾਕਤ ਜਾਂ ਮੌਕੇ ਦੀ ਸਰਕਾਰ ਨੂੰ ਦੇਖਦੇ ਹੋਏ ਸਰਕਾਰਾਂ ਦੇ ਵਿੱਚ ਐਂਟਰੀ ਇਸ ਕਰਕੇ ਕਰ ਲੈਂਦੇ ਆ ਵੀ ਜੋ ਕਿਤੇ ਨਾ ਕਿਤੇ ਲੋਕਾਂ ਦੇ ਰੁਕੇ ਹੋਏ ਕੰਮ ਆ, ਕਿਤੇ ਨਾ ਕਿਤੇ ਉਹ ਪੂਰਨੇ ਪਾਏ ਜਾਣ, ਕਿਉਂਕਿ ਜਦੋਂ ਸਰਕਾਰ ਦੇ ਜਿਹੜੇ ਕਿਤੇ ਨਾ ਕਿਤੇ ਸਰਕਾਰ ਦੇ ਨਾਲ ਨਹੀਂ ਜੁੜੇ ਹੋਏ ਹੁੰਦੇ, ਦੂਜੀ ਪਾਰਟੀ ਦੇ ਹੁੰਦੇ ਆ, ਤਾਂ ਸਰਕਾਰ, ਮੌਜੂਦਾ ਸਰਕਾਰ ਉਹਨਾਂ ਲੋਕਾਂ ਦੇ ਕੰਮ ਨਹੀਂ ਕਰਦੀ। ਉਹ ਲੋਕ ਕਿਤੇ ਨਾ ਕਿਤੇ ਪਾਰਟੀ ਇਹਦੇ ਵਿੱਚ ਜਾਂਦੇ। ਜਿਵੇਂ ਤੁਸੀਂ ਸੰਜੀਵ ਜੀ ਦੀ ਗੱਲ ਕਰੀ ਆ ਪਟਿਆਲੇ ਤੋਂ, ਉਹ ਅਗਰ ਬੀਜੇਪੀ 'ਚ ਜੁਆਇਨ ਕੀਤਾ ਉਹਨਾਂ ਨੇ ਤਾਂ ਵਧੀਆ ਗੱਲ ਆ।
ਹਾਂਜੀ ਹਾਂਜੀ।
ਦੇਖੋ, ਅਸੀਂ ਇਹ ਨਹੀਂ ਕਹਿੰਦੇ ਵੀ ਬੀਜੇਪੀ ਪਾਰਟੀ ਨਾਲ ਨਾ ਜੁੜੋ ਜਾਂ ਜਿਨ੍ਹਾਂ ਦੀ ਸਰਕਾਰ ਆ ਉਹਦੇ ਨਾਲ ਨਾ ਜੁੜੋ, ਪਰ ਕਿਤੇ ਨਾ ਕਿਤੇ ਲੋਕਾਂ ਦੇ ਕੰਮਾਂ ਨੂੰ ਧਿਆਨ 'ਚ ਰੱਖਦੇ ਹੋਏ, ਲੋਕਾਂ ਦੇ ਮੁੱਦਿਆਂ ਨੂੰ ਧਿਆਨ 'ਚ ਰੱਖਦੇ ਹੋਏ ਫਿਰ ਇਹ ਪਾਰਟੀਆਂ ਜੁਆਇਨ ਕਰੋ, ਫਿਰ ਸਰਕਾਰਾਂ ਨੂੰ ਜੁਆਇਨ ਕਰੋ, ਫਿਰ ਲੋਕਾਂ ਦਾ ਫਾਇਦਾ ਹੋਊਗਾ ਜੀ।
ਸ਼ਰਮਾ ਜੀ, ਮੈਂ ਤੁਹਾਨੂੰ ਦੱਸ ਦੇਣਾ ਕਿ ਪਹਿਲਾਂ ਨਾ ਇਹ 5 ਸਾਲ ਇਹ ਕਾਂਗਰਸ ਦਾ ਟਾਈਮ ਸੀ, ਉਦੋਂ ਇਹ ਮੇਅਰ ਸੀਗੇ ਪਟਿਆਲਾ ਦੇ। ਇਹਨਾਂ ਨੇ ਉਦੋਂ ਵਧੀਆ ਕੰਮ ਵੀ ਕੀਤੇ ਨੇ ਤੇ ਕੱਲ ਇਹਨਾਂ ਨੇ ਜੁਆਇਨਿੰਗ ਕੀਤੀ ਹੈ ਬੀਜੇਪੀ ਵਿੱਚ, ਤਾਂ ਇਹਨਾਂ ਨੂੰ ਯਾਨੀ ਕਿ ਪਟਿਆਲਾ ਜ਼ਿਲ੍ਹੇ ਦਾ ਪ੍ਰਧਾਨ ਬਣਾ ਦਿੱਤਾ ਗਿਆ। ਤੇ ਇਹਨਾਂ ਨੇ ਬਹੁਤ ਵੱਡੀ ਗੱਲ ਆਖੀ ਹੈ ਕਿ ਜਿਹੜੀਆਂ ਹੈ ਨਾ ਵੀ ਸਾਨੂੰ ਸਕੀਮਾਂ ਆ ਰਹੀਆਂ ਨੇ ਮੋਦੀ ਸਰਕਾਰ ਵੱਲੋਂ, ਤਾਂ ਉਹ ਸਕੀਮਾਂ ਵੀ ਮੈਂ ਕੋਸ਼ਿਸ਼ ਕਰਾਂ ਘਰ ਘਰ ਪਹੁੰਚਾਵਾਂਗਾ। ਕੀ ਅਜਿਹਾ ਕੁਝ ਹੋਵੇਗਾ ਜਾਂ ਨਹੀਂ?
ਦੇਖੋ ਸੋਢੀ ਸਾਹਿਬ, ਜਿਵੇਂ ਮੈਂ ਸ਼ੁਰੂ 'ਚ ਗੱਲ ਕੀਤੀ ਸੀਗੀ ਵੀ ਜਦੋਂ ਮੌਜੂਦਾ ਸਰਕਾਰ ਹੁੰਦੀ ਹੈ, ਥੱਲੇ ਵਾਲਾ ਨੁਮਾਇੰਦਾ ਜਿਹੜਾ ਨੀਚੇ ਵਾਲਾ ਨੁਮਾਇੰਦਾ ਹੁੰਦਾ, ਚਾਹੇ ਮੈਂਬਰ ਪਾਰਲੀਮੈਂਟ ਹੋਵੇ, ਚਾਹੇ MLA ਹੋਵੇ, ਚਾਹੇ ਉਹ ਮੇਅਰ ਹੋਵੇ, ਚਾਹੇ ਕੋਈ ਵੀ ਹੋਵੇ, ਤਾਂ ਕਿਤੇ ਨਾ ਕਿਤੇ ਪਾਰਟੀ ਦੇ ਨਾਲ ਨਹੀਂ ਜੁੜਦਾ ਹੁੰਦਾ ਤਾਂ ਉਹਨਾਂ ਲੋਕਾਂ ਨੂੰ ਕਿਤੇ ਨਾ ਕਿਤੇ ਅਣਗੌਲਿਆ ਕੀਤਾ ਜਾਂਦਾ, ਉਹਨਾਂ ਲੋਕਾਂ ਦੇ ਨਾਲ ਕਿਤੇ ਨਾ ਕਿਤੇ ਜਿਹੜਾ ਵਤੀਰਾ ਇਹੋ ਜਿਹਾ ਕੀਤਾ ਜਾਂਦਾ ਜਿਵੇਂ ਮਤਰੇਈ ਵਾਲਾ ਹੁੰਦਾ। ਪਰ ਜਦੋਂ ਉਹ ਪਾਰਟੀ ਜੁਆਇਨ ਕਰ ਲੈਂਦਾ ਬੰਦਾ ਤਾਂ ਕਿਤੇ ਨਾ ਕਿਤੇ ਉਹਨੂੰ ਫਿਰ ਆਪਣਾ ਇੱਕ ਲਾਡਲਾ ਸਮਝ ਕੇ, ਇੱਕ ਆਪਣੀ ਪਾਰਟੀ ਦਾ ਬੰਦਾ ਸਮਝ ਕੇ ਜਿਹੜੀਆਂ ਸਰਕਾਰਾਂ ਕੰਮ ਕਰਦੀਆਂ, ਹੋ ਸਕਦਾ ਉਹਨਾਂ ਦਾ ਇਹ ਜਿਹੜਾ ਕਿਤੇ ਨਾ ਕਿਤੇ ਮੁੱਦਾ ਹੋਵੇ ਵੀ ਜਿਹੜੇ ਪਟਿਆਲੇ ਦੇ ਕੰਮ ਰੁਕੇ ਹੋਏ ਆ ਜਾਂ ਪਟਿਆਲੇ ਦੇ ਲੋਕਾਂ ਦੇ ਕੰਮ ਰੁਕੇ ਹੋਏ ਆ, ਮੈਂ ਮੌਜੂਦਾ ਸਰਕਾਰ ਤੋਂ ਕਰਵਾ ਸਕਾਂ ਜੀ।
ਉਹ ਤੁਹਾਨੂੰ ਦੱਸ ਦੇਣਾ ਕਿ ਇਸ ਦੇ ਨਾਲ ਕੱਲਾ ਬੀਜੇਪੀ ਨਹੀਂ, ਸ਼੍ਰੋਮਣੀ ਅਕਾਲੀ ਦਲ ਦੇ ਵੀ ਹੈ ਨਾ ਵਿੱਚ ਯਾਨੀ ਕਿ ਭੱਜ ਦੌੜ ਹੋ ਰਹੀ ਹੈ। ਕਿ ਤੁਹਾਨੂੰ ਦੱਸਿਆ ਜਾਂ ਦੱਸ ਦੇਣਾ ਕਿ ਚੰਡੀਗੜ੍ਹ ਦੀ ਮੀਟਿੰਗ ਹੋਈ, ਉਹ ਬੇਸਿੱਟਾ ਨਿਕਲੀ, ਪਰ ਜਿਹੜੇ ਕਿ ਪੁਰਾਣੇ ਲੀਡਰ ਹੈ ਸੁਖਬੀਰ ਸਿੰਘ ਬਾਦਲ ਵੱਲੋਂ ਉਹਨਾਂ ਨੂੰ ਬੁਲਾਇਆ ਜਾ ਰਿਹਾ। ਹਾਲਾਂਕਿ ਕੁਝ ਦਾ ਕਹਿਣਾ ਕਿ ਅਸੀਂ ਗੱਲਬਾਤ ਕਰਾਂਗੇ ਤੇ ਉਧਰ ਵੀ ਭੱਜ ਦੌੜ ਸ਼ੁਰੂ ਹੋ ਚੁੱਕੀ ਹੈ। ਕੀ ਤੁਹਾਨੂੰ ਲੱਗਦਾ ਵੀ ਸ਼੍ਰੋਮਣੀ ਅਕਾਲੀ ਦਲ ਆਪਣੀ ਜਿਹੜੀ ਪੁਰਾਣੀ ਸਾਖ ਸੀਗੀ ਉਹ ਦੁਬਾਰਾ ਕਾਇਮ ਕਰ ਸਕੇਗਾ?
ਦੇਖੋ ਸੋਢੀ ਸਾਹਿਬ, ਅਕਾਲੀ ਦਲ ਬਾਰੇ ਜੇ ਗੱਲ ਕਰੀਏ, ਅਸੀਂ ਇਹ ਨਹੀਂ ਕਹਿੰਦੇ ਵੀ ਅਕਾਲੀ ਦਲ ਪਾਰਟੀ ਠੀਕ ਨਹੀਂ ਹੈਗੀ ਜਾਂ ਉਹਨਾਂ ਨੇ ਸਰਕਾਰ ਦੇ ਸਮੇਂ ਕੰਮ ਨਹੀਂ ਕੀਤੇ। ਦੇਖੋ, ਜੋ ਉਹਨਾਂ ਤੋਂ ਗਲਤੀਆਂ ਹੋਈਆਂ ਸੀਗੀਆਂ ਉਹਨਾਂ ਤੋਂ ਸਿੱਖਿਆ ਲੈ ਕੇ ਲੋਕਾਂ ਦੇ ਮਨਾਂ 'ਚ ਉਤਰ ਕੇ ਜਾਂ ਜਿਹੜੇ ਲੋਕ ਡਿਜ਼ਰਵ ਕਰਦੇ ਆ ਉਹਨਾਂ ਲੋਕਾਂ ਨੂੰ ਅੱਗੇ ਲਿਆ ਕੇ ਉਹਨਾਂ ਲੋਕਾਂ ਨੂੰ ਕੁਰਸੀਆਂ ਸੌਂਪੀਆਂ ਜਾਣ ਤਾਂ ਕਿਵੇਂ ਨਹੀਂ ਅਕਾਲੀ ਦਲ ਪਾਰਟੀ ਖੜੀ ਹੋ ਸਕਦੀ। ਇੱਕ ਬਹੁਤ ਵਧੀਆ ਪਾਰਟੀ ਹੈ, ਬਾਦਲ ਸਾਹਿਬ ਨੇ ਬਹੁਤ ਵਧੀਆ ਪਾਰਟੀ ਚਲਾਈ ਹੈ, ਪਰ ਕਿਤੇ ਨਾ ਕਿਤੇ ਇੱਕ ਦੋ ਡਿਸੀਜਨਾਂ ਕਰਕੇ ਪਾਰਟੀ ਦਾ ਗ੍ਰਾਫ ਗਿਰਿਆ।
ਔਰ ਮੈਂ ਤੁਹਾਨੂੰ ਦੱਸ ਦੇਣਾ ਕਿ ਜਿਹੜੇ ਟੀਟੂ ਬਾਣੀਆ ਜੀ ਹੈ ਨਾ, ਬੜੇ ਯਾਨੀ ਕਿ ਪ੍ਰਚਾਰਕ ਕਿਸੇ ਪਾਰਟੀ ਦੇ ਤਾਂ ਨਹੀਂ ਸੀ, ਸੋਸ਼ਲ ਮੀਡੀਆ ਤੇ ਬਹੁਤ ਪ੍ਰਭਾਵਿਤ ਨੇ, ਲੋਕ ਬਹੁਤ ਪਸੰਦ ਕਰਦੇ ਨੇ ਤੇ ਉਹਨਾਂ ਦੀ ਵੀ ਜੋ ਲੇਟੈਸਟ ਖਬਰ ਆ ਰਹੀ ਹੈ, ਉਹਨਾਂ ਨੇ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਜਵਾਬ ਦੇ ਦਿੱਤਾ ਹੈ।
ਦੇਖੋ, ਟੀਟੂ ਬਾਣੀ ਦੀ ਗੱਲ ਕਰੀਏ, ਐਦਾਂ ਦੇ ਸਮਾਜ ਸੇਵੀ ਹੁੰਦੇ ਆ ਜਿਹੜੇ ਕਿਤੇ ਨਾ ਕਿਤੇ ਹੋਰ ਵੀ ਪਤਾ ਨਹੀਂ ਕਿੰਨੇ ਕੁ ਸਾਡੇ ਟੀਟੂ ਬਾਣੀ ਵੀਰ ਵਰਗੇ ਜਿਹੜੇ ਸਮਾਜ ਸੇਵੀ ਹੋਣਗੇ, ਸਮਾਜ ਦੀ ਸੇਵਾ ਕਰਦੇ ਆ, ਪਰ ਉਹ ਦੇਖੋ ਜਿਹੜੀਆਂ ਪਾਰਟੀਆਂ ਦਾ ਗ੍ਰਾਫ ਗਿਰ ਜਾਂਦਾ ਉਹਨਾਂ ਦੇ ਵਿੱਚ ਐਂਟਰੀ ਸਾਨੂੰ ਤਾਂ ਲੱਗਦਾ ਮੁਸ਼ਕਲ ਹੁੰਦੀ ਹੈ, ਕਿਉਂਕਿ ਉਹਨਾਂ ਪਾਰਟੀਆਂ ਤੋਂ ਤੰਗ ਹੋ ਕੇ ਕਿਤੇ ਨਾ ਕਿਤੇ ਸੋਸ਼ਲ ਕੰਮਾਂ 'ਚ ਜਿਹੜਾ ਧਿਆਨ ਦਿੰਦੇ ਆ, ਹਟ ਕੇ ਧਿਆਨ ਦਿੰਦੇ ਆ ਤਾਂ ਉਹ।
ਸ਼ਰਮਾ ਜੀ, ਸ਼ਰਮਾ ਜੀ, ਸ਼ਰਮਾ ਜੀ, ਇੱਕ ਮਿੰਟ ਹੋਲਡ ਕਰਿਓ। ਮੇਰੇ ਨਾਲ ਟੀਟੂ ਬਾਣੀਆ ਜੁੜ ਚੁੱਕੇ ਨੇ ਜਿਨ੍ਹਾਂ ਦੀ ਆਪਾਂ ਗੱਲ ਕਰ ਰਹੇ ਸੀ। ਟੀਟੂ ਬਾਣੀਆ ਜੀ, ਸਭ ਤੋਂ ਪਹਿਲਾਂ ਸਵਾਗਤ ਕਰਦਾ Aone Punjabi TV ਤੁਹਾਡਾ ਬਹੁਤ ਬਹੁਤ ਜੀ।
ਸਭ ਤੋਂ ਪਹਿਲਾਂ ਟੀਟੂ ਬਾਣੀਆ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜ਼ਰੂਰ ਜੀ ਜ਼ਰੂਰ, ਤੁਹਾਨੂੰ ਵੀ ਤੇ ਤੁਹਾਡੇ ਪਰਿਵਾਰ ਨੂੰ ਸਾਡੇ ਸਾਰੇ ਚੈਨਲ ਵੱਲੋਂ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਤੁਹਾਨੂੰ ਵੀ ਜੀ, ਸਾਰਿਆਂ ਨੂੰ, ਸਾਰੇ ਪੰਜਾਬੀਆਂ ਨੂੰ, ਸਾਰੇ ਸਾਡੇ ਕੈਨੇਡਾ ਅਮਰੀਕਾ ਰਹਿੰਦੇ ਯਾਨੀ ਲੋਕਾਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਪ੍ਰਮਾਤਮਾ ਖੁਸ਼ੀਆਂ ਭਰਿਆ ਦਿਨ ਲੈ ਕੇ ਆਵੇ ਕਰਾ।
ਟੀਟੂ ਬਾਣੀ ਜੀ, ਸਾਡਾ ਜਿਹੜਾ ਅੱਜ ਦਾ ਮੁੱਦਾ ਹੈ ਨਾ, ਉਹ ਤੁਹਾਡੇ ਨਾਲ ਵੀ ਰਿਲੇਟਡ ਹੈ ਕਿ ਦੱਸ ਦਈਏ ਕਿ ਅੱਜ 2024 ਦਾ ਆਗਾਜ਼ ਹੋਇਆ ਤੇ ਚੋਣਾਂ ਵੀ ਨੇੜੇ ਨੇ ਤੇ ਸਾਰੀਆਂ ਪਾਰਟੀਆਂ ਦੇ ਵਿੱਚ ਹੈ ਨਾ ਦੌੜ ਸ਼ੁਰੂ ਹੋ ਚੁੱਕੀ ਹੈ, ਯਾਨੀ ਕਿ ਲੀਡਰ ਇੱਧਰ ਉੱਧਰ ਭੱਜਣਾ ਸ਼ੁਰੂ ਹੋ ਚੁੱਕੇ ਨੇ।
ਹਾਂ, ਅੱਛਾ ਜੀ, ਹਾਂਜੀ। ਫਿਰ
ਟੀਟੂ ਜੀ, ਜੋ ਖਬਰ ਆ ਰਹੀ ਹੈ ਕਿ ਸਾਰੀਆਂ ਪਾਰਟੀਆਂ ਦੇ ਜਿਹੜੇ ਲੀਡਰ ਨੇ ਉਹ ਇੱਧਰ ਉੱਧਰ ਜਾਣ ਲੱਗ ਗਏ ਨੇ 24 ਦੀਆਂ ਵੋਟਾਂ ਦੇਖਦੇ ਹੋਏ।
ਨਹੀਂ ਜੀ ਨਹੀਂ, ਏਦਾਂ ਦੀ ਕੋਈ ਗੱਲ ਨਹੀਂ ਹੈ ਜੀ। ਜਿਨ੍ਹਾਂ ਨੇ ਜਾਣਾ ਹੁੰਦਾ ਚਲੇ ਜਾਂਦੇ, ਜਿਨ੍ਹਾਂ ਨੇ ਨਹੀਂ ਜਾਣਾ ਉਹ ਨਹੀਂ ਜਾਂਦੇ।
ਨਹੀਂ, ਮੈਂ ਤੁਹਾਨੂੰ ਦੱਸਦਾ ਜੀ ਕਿ ਸੰਜੀਵ ਬਿੱਟੂ ਨੇ ਪਟਿਆਲਾ ਦੇ ਸਾਡੇ ਮੇਅਰ ਸੀਗੇ, ਕਾਂਗਰਸ ਦੇ 5 ਸਾਲ ਰਹੇ ਨੇ ਤੇ ਹੁਣ ਉਹੀ ਯਾਨੀ ਕਿ ਕੱਲ ਬੀਜੇਪੀ ਚਲੇ ਗਏ।
ਚਲੋ ਜੀ, ਹੁਣ ਉਹਨਾਂ ਦੀ ਮਰਜ਼ੀ ਆ, ਹੁਣ ਆਪਾਂ ਕੀ ਕਹਿ ਸਕਦੇ ਹਾਂ ਜੀ ਕਿਹੜਾ। ਉਹਨਾਂ ਦਾ ਆਪਸੀ ਮਸਲਾ ਜੀ ਉਹ।
ਮੈਨੂੰ ਟੀਟੂ ਜੀ, ਮੈਨੂੰ ਪਤਾ ਲੱਗਿਆ ਕਿ ਤੁਸੀਂ ਵੀ ਮੈਂ ਇੱਕ ਮਿੰਟ, ਆਪ ਪਾਰਟੀ ਦੇ ਜੁੜੇ ਪ੍ਰਵਕਤਾ, ਜ਼ਿਲ੍ਹਾ ਸਕੱਤਰ ਨੇ ਸੀਨੀਅਰ, ਉਹਨਾਂ ਨਾਲ ਕਰਦਾ ਗੱਲ, ਮੈਂ ਤੁਹਾਨੂੰ ਲਾਈਨ ਤੇ ਬਾਅਦ ਚੋਂ ਲੈਣਾ। ਟੀਟੂ, ਧੰਨਵਾਦ ਤੁਹਾਡਾ। ਅਮਨ ਜੋਲੀ, ਬਹੁਤ ਬਹੁਤ ਸਵਾਗਤ ਕਰਦਾ ਤੁਹਾਡਾ Aone Punjabi TV ਦੇ ਪ੍ਰੋਗਰਾਮ ਸਰ।
ਹਾਂਜੀ, ਧੰਨਵਾਦ ਤੁਹਾਡੀ ਸਾਹਿਬ ਤੇ ਧੰਨਵਾਦ ਤੁਹਾਡੇ ਪੰਜਾਬੀ ਚੈਨਲ ਦਾ ਮੌਕਾ ਦੇਣ ਲਈ ਨਵੇਂ ਸਾਲ ਤੇ, ਤੇ ਨਵੇਂ ਸਾਲ ਦੀਆਂ ਮੇਰੇ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ ਤੇ ਤੁਹਾਡੇ ਚੈਨਲ ਨੂੰ ਵੀ।
ਤੁਹਾਨੂੰ ਦੱਸ ਦੇਣਾ ਕਿ ਤੁਹਾਨੂੰ ਪਤਾ ਕਿ 2024 ਦੀਆਂ ਚੋਣਾਂ ਨੇੜੇ ਆ ਚੁੱਕੀਆਂ ਨੇ ਤੇ ਜਿਹੜਾ ਤੁਹਾਡੀ ਪਾਰਟੀ ਨੇ ਨਾ ਬਹੁਤ ਤਗੜਾ ਇੱਕ ਬਿਗਲ ਵਜਾਇਆ ਸੀ 92 ਸੀਟਾਂ ਲੈ ਕੇ, ਕਿਤੇ ਨਾ ਕਿਤੇ ਉਸ ਡਰ ਨੂੰ ਲੈ ਕੇ ਹੁਣ ਦੇਖੋ ਕਿਤੇ ਨਾ ਕਿਤੇ ਜਿਹੜੀ ਲੀਡਰ ਚੇਂਜ ਹੋਣ ਲੱਗ ਗਏ ਨੇ, ਪਾਰਟੀਆਂ ਛੱਡਣ ਲੱਗ ਗਏ ਨੇ। ਕੱਲ ਦੀ ਪਟਿਆਲਾ ਬਹੁਤ ਵੱਡੀ ਉਦਾਹਰਨ ਸਾਹਮਣੇ ਆ ਚੁੱਕੀ ਹੈ।
ਦੇਖੋ ਸਰ, ਹੁਣ ਮੈਂ ਤੁਹਾਨੂੰ ਇਹਦੇ ਬਾਰੇ ਕੀ ਕਹਾਂ, ਇਹ ਸਭ ਮਤਲਬੀ ਲੋਕ ਨੇ ਜੀ।
ਜੀ
ਪਹਿਲਾਂ ਦੇਖੋ, ਇਹਨਾਂ ਨੇ 5 ਸਾਲ ਮੇਅਰ ਦੀ ਕੁਰਸੀ ਤੇ ਰਹਿ ਕੇ ਆਨੰਦ ਮਾਣਿਆ ਕਾਂਗਰਸ 'ਚ।
ਜੀ ਜੀ ਜੀ
ਠੀਕ ਹੈ ਜੀ, ਜਦੋਂ ਕਾਂਗਰਸ ਦੀ ਬੇੜੀ ਡੁੱਬਦੀ ਦਿਖੀ ਤਾਂ ਇਹ ਬੀਜੇਪੀ ਦੇ ਬੇੜੇ 'ਚ ਸਵਾਰ ਹੋ ਗਏ ਜੀ।
ਜੀ ਜੀ
ਓਵਰਆਲ ਇਹਨਾਂ ਨੇ ਕਰਨਾ ਪੰਜਾਬ ਦਾ ਬੇੜਾ ਗਰਕ ਹੀ ਹੈ ਜੀ। ਹੁਣ ਤੁਸੀਂ ਪਟਿਆਲੇ ਦੇ ਹਾਲਾਤ ਦੇਖ ਲਓ ਕਿਵੇਂ ਬਦਤਰ ਹੋਣਗੇ ਜੀ।
ਜੀ
ਪਰ ਇਹ ਜਿਹੜੀ ਚਾਲ ਚੱਲ ਰਹੇ ਨੇ ਜੀ ਬਿੱਟੂ ਜੀ, ਜਿਹੜੇ ਆਪਣੇ ਐਕਸ ਮੇਅਰ ਰਹਿ ਚੁੱਕੇ ਨੇ, ਅਸੀਂ ਇਹਨਾਂ ਦੀ ਕੋਈ ਵੀ ਚਾਲ ਕਾਮਯਾਬ ਨਹੀਂ ਹੋਣ ਦੇਵਾਂਗੇ ਜੀ।
ਜੀ, ਹਾਂਜੀ ਹਾਂਜੀ ਜੀ। ਨਹੀਂ, ਪਰ ਜੋਲੀ ਜੀ, ਕੱਲ ਉਹਨਾਂ ਨੇ ਜਿਹੜਾ ਬਿਆਨ ਆਇਆ ਨਾ, ਅਸੀਂ ਉਹ ਨਸ਼ਰ ਕੀਤਾ ਹੈ, ਉਹ ਤਾਂ ਇਹ ਕਹਿ ਰਹੇ ਵੀ ਮੇਰੇ 5 ਸਾਲ ਦੇ ਬਹੁਤ ਵੱਡੇ ਕੰਮ ਪਟਿਆਲਾ 'ਚ ਹੋਏ ਆ ਜੋ ਕਿਸੇ ਰਾਹ 'ਚ ਹੋਏ ਨਹੀਂ।
ਜੀ। ਆ ਬਿਲਕੁਲ ਬਿਲਕੁਲ ਹੋਏ ਨੇ ਜੀ, ਬਹੁਤ ਵੱਡੇ ਵੱਡੇ ਕੰਮ। ਮਤਲਬ ਵੱਡੇ ਕੰਮ ਪਤਾ ਕਿਹੜੇ ਹੋਏ ਨੇ ਜੀ?
ਜੀ
ਭ੍ਰਿਸ਼ਟਾਚਾਰੀ ਦੇ ਸਭ ਤੋਂ ਵੱਡੇ ਕੰਮ ਇਹਨਾਂ ਦੇ 5 ਸਾਲ ਦੇ ਰਾਜ 'ਚ ਹੋਏ ਨੇ ਮੇਅਰ ਸਾਹਿਬ ਦੇ, ਬਿੱਟੂ ਜੀ ਦੇ।
ਜੀ
ਤੁਸੀਂ ਚਾਹੇ ਸੜਕਾਂ ਦਾ, ਟਾਈਲਾਂ ਦਾ ਲਾ ਲਓ, ਵੱਡੀ ਨਦੀ, ਛੋਟੀ ਨਦੀ ਦਾ, ਇਹਦੇ ਤੇ ਚੱਲ ਰਿਹਾ ਜੀ। ਇਹਨਾਂ ਨੂੰ ਬਹੁਤ ਛੇਤੀ ਦੱਸਾਂਗੇ ਅਸੀਂ ਵੀ ਤੁਸੀਂ ਕਿਹੜੇ ਵਿਕਾਸ ਦੇ ਕਾਰਜ ਕਰੇ ਹੈ।
ਜੀ ਜੀ। ਇਸ ਗੱਲ ਨਾਲ ਮੈਂ ਤੁਹਾਡੀ ਸਹਿਮਤ ਹਾਂ, ਕਾਰਜ ਤਾਂ ਸਾਰਿਆਂ ਨੂੰ ਦਿਖਦੇ ਨੇ, ਅਸੀਂ ਕਈ ਵਾਰ ਮੁੱਦੇ ਵੀ ਚੁੱਕੇ ਨੇ। ਤੁਹਾਨੂੰ ਦੱਸ ਦੇਣਾ ਕਿ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਬਹੁਤ ਯਾਨੀ ਕਿ ਵੱਡੇ ਵੱਡੇ ਨੇਤਾਵਾਂ ਨਾਲ ਮੀਟਿੰਗਾਂ ਕੀਤੀ ਜਾ ਰਹੀਆਂ, ਇਹ ਮੀਟਿੰਗਾਂ ਇਹ ਚੋਣਾਂ ਲੈ ਕੇ ਵੀ ਵਾਪਸ ਆਓ, ਆਪਣੇ ਸੀਨੀਅਰ ਲੀਡਰਾਂ ਨੂੰ ਕਹਿ ਰਹੇ ਨੇ।
ਨਹੀਂ, ਤੁਸੀਂ ਇਹ ਦੱਸੋ ਜੀ, ਉਹ ਵਾਪਸ ਆਉਣ ਲਈ ਕਿਉਂ ਕਹਿ ਰਹੇ ਨੇ? ਇਹਦਾ ਮਤਲਬ ਇਹਨਾਂ ਨੇ ਪੰਜਾਬ ਦਾ ਬਹੁਤ ਬੇੜਾ ਗਰਕ ਕਰਿਆ, ਬਹੁਤ ਜ਼ਿਆਦਾ ਬੁਰਾ ਹਾਲ ਕਰਿਆ, ਤਾਂ ਹੀ ਇਹਨਾਂ ਤੋਂ ਲੋਕ ਨਾਰਾਜ਼ ਹੋ ਕੇ ਭੱਜੇ ਨੇ ਜੀ। ਠੀਕ ਹੈ ਸੋਢੀ ਸਾਹਿਬ, ਤਾਂ ਹੀ ਇਹਨਾਂ ਨੂੰ ਵਾਪਸੀ ਦੀ ਉਮੀਦ ਕਰ ਰਹੇ ਨੇ। ਜੇ ਇਹਨਾਂ ਨੇ ਚੰਗੇ ਕੰਮ ਕਰੇ ਹੁੰਦੇ ਤਾਂ ਇਹਨਾਂ ਦੀ ਪਾਰਟੀ ਚੋਂ ਲੋਕ ਬਾਹਰ ਕਿਉਂ ਜਾਂਦੇ ਜੀ?
ਜੀ ਜੀ ਜੀ।
ਇੱਕ ਜਿਹੜਾ ਮੁੱਦਾ ਦੇਖੋ, ਤੁਹਾਡੇ ਸੀਐਮ ਭਗਵੰਤ ਮਾਨ ਤੇ ਵੀ ਆਪਾਂ ਪਰਸੋਂ ਲਾਈਵ ਕੀਤਾ ਸੀ ਕਿ ਸੁਨੀਲ ਜਾਖੜ ਜੋ ਬੀਜੇਪੀ ਦੇ ਹੈ ਨਾ ਪ੍ਰਧਾਨ ਨੇ ਬੀਜੇਪੀ ਦੇ, ਇਹਨਾਂ ਨੇ ਸਵਾਲ ਚੱਕੇ ਸੀ ਕਿ ਝਾਂਕੀਆਂ ਕਿ ਤੁਹਾਡੇ ਕਰਕੇ ਸਾਡੀ ਉੱਥੇ ਨਹੀਂ ਪਹੁੰਚੀ 26 ਜਨਵਰੀ, ਉਹਨੂੰ ਪਰਮਿਸ਼ਨ ਨਹੀਂ ਮਿਲੀ।
ਜੀ ਜੀ,
ਤਾਂ ਭਗਵੰਤ ਮਾਨ ਨੇ ਕਿਹਾ ਸੀ ਪਰਦਾ ਮੈਂ ਫਾਸ਼ ਕਰਾਂਗਾ ਔਰ ਕਿਹਾ ਸੀ ਰਾਜਨੀਤੀ ਮੈਂ ਛੱਡਾਂਗਾ, ਨਹੀਂ ਤਾਂ ਵੀ ਸੁਨੀਲ ਜਾਖੜ ਜੀ ਪੰਜਾਬ ਨਾ ਵੜਨ। ਉਹ ਪੰਜਾਬ ਨਾ ਵੜਨ ਦੀ ਗੱਲ, ਉਹ ਤਾਂ ਦੁਬਾਰਾ ਯਾਨੀ ਕਿ ਚੋਣ ਲੜਨ ਦੀ ਵੀ ਤਿਆਰੀ ਕਰ ਚੁੱਕੇ ਨੇ। ਦੇਖੋ
ਬਿਲਕੁਲ ਜੀ ਬਿਲਕੁਲ। ਹੁਣ ਕਿਆ ਕਹੀਏ ਜੀ ਤੁਹਾਨੂੰ, ਮੈਂ ਉਸ ਦਿਨ ਵੀ ਇੱਕੋ ਹੀ ਗੱਲ ਕਹੀ ਸੀ, ਕਹਿੰਦੇ ਬੇਸ਼ਰਮਾ ਦੀ ਡੁੱਲ ਗਈ ਦਾਲ, ਕਹਿੰਦੇ ਅਸੀਂ ਡੋਲ ਡੋਲ ਖਾਂਦੇ ਆ।
ਜੀ ਜੀ ਹਾਂ ਜੀ
ਠੀਕ ਹੈ ਜੀ। ਹੁਣ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ ਨੇ ਇੱਕੋ ਹੀ ਗੱਲ ਕਹੀ ਹੈ ਵੀ ਜੇ ਪ੍ਰੂਫ ਕਰ ਦੇਣ, ਉਹਨਾਂ ਨੇ ਜਾਖੜ ਸਾਹਿਬ ਨੇ ਇਹ ਕਿਹਾ ਸੀ ਵੀ ਝਾਕੀ ਦੇ ਉੱਤੇ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਸਾਹਿਬ ਦੀ ਫੋਟੋ ਹੈ।
ਜੀ ਹਾਂ ਜੀ
ਸੀਐਮ ਸਾਹਿਬ ਨੇ ਸਾਡੇ ਇਹੀ ਕਿਹਾ ਸੀ ਜੇ ਸਾਡੀ ਫੋਟੋ ਹੋਈ ਤਾਂ ਮੈਂ ਸਦਾ ਲਈ ਰਾਜਨੀਤੀ ਛੱਡ ਦਾਂਗਾ ਜੀ।
ਜੀ
ਕੀ ਉਹ ਇਸ ਗੱਲ ਦਾ ਜਵਾਬ ਦਿੱਤਾ ਉਹਨਾਂ ਨੇ ਤੁਹਾਨੂੰ, ਜਾਂ ਕਿਸੇ ਮੀਡੀਆ 'ਚ ਜਾਂ ਕਿਤੇ ਸੋਸ਼ਲ ਮੀਡੀਆ 'ਚ ਜਾਂ ਕਿਤੇ ਪ੍ਰਿੰਟ ਮੀਡੀਆ 'ਚ? ਜੀ
ਜੀ। ਦੇਖੋ, ਇੱਕ ਗੱਲ ਹੋਰ ਵੀ ਹੈ ਕਿ ਮੀਡੀਆ ਅਜਿਹੇ ਮੁੱਦਿਆਂ ਨੂੰ ਚੱਕਦਾ ਹੀ ਨਹੀਂ।
ਜੀ,
ਇਹ ਇਲਜ਼ਾਮ ਲੱਗ ਰਹੇ ਨੇ ਹੁਣ ਭਗਵੰਤ ਮਾਨ ਜੀ ਤੇ। ਦੇਖੋ, ਸਾਡੇ ਸੀਐਮ ਨੇ ਬਹੁਤ ਵਧੀਆ ਕੰਮ ਕੀਤੇ ਨੇ, ਪਰ ਇਹ ਵੀ ਇਲਜ਼ਾਮ ਲੱਗੇ ਨੇ ਲੋਕਾਂ ਨੂੰ ਕਿ ਭਗਵੰਤ ਮਾਨ ਜੀ ਬਹੁਤ ਜ਼ਿਆਦਾ ਐਡਾਂ ਤੇ ਪੈਸਾ ਖਰਚ ਕਰ ਰਹੇ ਨੇ।
ਦੇਖੋ ਜੀ, ਹੁਣ ਤੁਸੀਂ ਗੋਦੀ ਮੀਡੀਆ ਨੂੰ ਲੈ ਲਓ, ਜਿਹਨੂੰ ਆਪਾਂ ਮੋਦੀ ਮੀਡੀਆ ਕਹਿ ਸਕਦੇ ਹਾਂ ਜੀ, ਨੈਸ਼ਨਲ ਲੈਵਲ ਤੇ ਕਿੰਨੇ ਹਜ਼ਾਰਾਂ ਕਰੋੜ ਰੁਪਏ ਖਰਚਦੇ ਨੇ ਜੀ ਉਹ।
ਜੀ ਜੀ
ਉਹਨਾਂ ਦੀ ਬੀਜੇਪੀ ਦੀ ਖਬਰ ਤੋਂ ਇਲਾਵਾ ਕੋਈ ਦਿਖਾਉਂਦੇ ਨਹੀਂ ਉਹਨਾਂ ਨੂੰ, ਉਹ ਤਾਂ ਦਿਖਦਾ ਨਹੀਂ। ਜੇ ਸਾਡੇ ਕਿਤੇ 4 ਪੋਸਟਰ ਲੱਗ ਗਏ, ਇਹਨਾਂ ਨੂੰ ਫਲੈਕਸਾਂ ਲੱਗ ਗਈਆਂ, ਪਬਲਿਕ ਨੇ ਲਗਾਤੀਆਂ ਜਾਂ ਤੁਹਾਡੇ ਮੇਰੇ ਵਰਗੇ ਕਿਸੇ ਸੇਵਾਦਾਰ ਨੇ ਲਾਤੀ, ਇਹਨਾਂ ਨੂੰ ਉਹ ਚੀਜ਼ ਐਡ ਦਿਖਦੀ ਹੈ ਜੀ।
ਜੀ ਜੀ ਜੀ। ਔਰ ਜੋਲੀ ਦੇਖੋ, ਬਿੱਟੂ ਮੇਅਰ ਜੀ ਇਹ ਗੱਲ ਕਹੀ ਹੈ, ਐਕਸ ਮੇਅਰ ਜੀ, ਕਹਿੰਦੇ ਵੀ ਜਿਹੜੀਆਂ ਮੋਦੀ ਸਰਕਾਰ ਦੇ ਵੱਲੋਂ ਹੈ ਨਾ ਸਕੀਮਾਂ ਆ ਰਹੀਆਂ ਨੇ, ਉਹ ਪਟਿਆਲੇ ਦੇ ਲੋਕਾਂ ਨੂੰ ਮਿਲ ਨਹੀਂ ਰਹੀਆਂ। ਕਹਿੰਦੇ ਵੀ ਜੇ ਮੇਰੇ ਸ਼ਾਮਲ ਹੋਣ ਦਾ ਮਤਲਬ ਇਹ ਹੈ ਕਿ ਮੈਂ ਉਹ ਸਕੀਮਾਂ ਨੂੰ ਪਟਿਆਲੇ ਦੇ ਘਰ ਘਰ ਵਿੱਚ ਪਹੁੰਚਾਵਾਂਗਾ।
ਨਹੀਂ, ਇਹਨਾਂ ਨੂੰ ਪੁੱਛੋ, ਮੈਨੂੰ ਹਾਸੀ ਆਉਂਦੀ ਇਹਨਾਂ ਦੀ ਗੱਲ ਤੇ, ਬਿੱਟੂ ਜੀ ਦੀ, ਮੇਅਰ ਸਾਹਿਬ ਦੇ, ਐਕਸ ਮੇਅਰ ਸਾਹਿਬ ਦੇ। ਇਹਨਾਂ ਨੂੰ ਪੁੱਛੋ ਜੀ, ਜਿਹੜੇ ਤੁਹਾਡੇ ਗੁਰੂ ਜੀ ਨੇ ਕੈਪਟਨ ਅਮਰਿੰਦਰ ਸਿੰਘ, ਉਹਨਾਂ ਨੂੰ ਕਰੀਬਨ ਕਰੀਬਨ 2 ਸਾਲ ਹੋ ਚੁੱਕੇ ਨੇ ਜੀ, 1.5-2 ਸਾਲ ਬੀਜੇਪੀ ਦੇ ਵਿੱਚ ਆਏ ਨੂੰ, ਤੇ ਉਹ ਕਿਉਂ ਨਹੀਂ ਪਹੁੰਚਾ ਸਕੇ ਜੀ?
ਜੀ।
ਇਹ ਕੱਲ ਆ ਕੇ ਹੁਣ ਸਕੀਮਾਂ ਪਹੁੰਚਾਣਗੇ।
ਹਾਂ
ਜਿਨ੍ਹਾਂ ਨੇ ਇਹਨਾਂ ਨੂੰ ਥਾਪੜਾ ਦਿੱਤਾ ਹੈ, ਜ਼ਿਲ੍ਹਾ ਪ੍ਰਧਾਨ ਲਾਇਆ, ਉਹ ਕਿਉਂ ਨਹੀਂ ਪਹੁੰਚਾ ਸਕੇ ਜੀ ਇਹਨਾਂ ਨੂੰ ਸਕੀਮਾਂ ਨੂੰ ਘਰ ਘਰ?
ਹਾਂ। ਜੋਲੀ ਜੀ, ਮੈਂ ਨਾ ਤੁਹਾਨੂੰ ਦੁਬਾਰਾ ਲਾਈਨ ਤੇ ਲੈਣਾ, ਮੇਰੇ ਇੱਕ ਦਰਸ਼ਕ ਨਾਲ ਜੁੜੇ, ਤੁਸੀਂ ਜਾਂ ਤਾਂ ਤੁਸੀਂ ਹੋਲਡ ਕਰੋ। ਇਹ ਆਪਣੇ ਬੜੇ ਵਧੀਆ ਦਰਸ਼ਕ ਨੇ, ਮਾਲਵਿੰਦਰ ਜੀ ਸੰਗਰੂਰ ਤੋਂ। ਮਾਲਵਿੰਦਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਮੇਰੇ ਨਾਲ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਸਕੱਤਰ ਜੁੜੇ ਹੋਏ ਸੀਨੀਅਰ ਆਗੂ ਅਮਨ ਜੋਲੀ ਜੀ। ਤੁਹਾਨੂੰ ਅੱਜ ਦਾ ਮੁੱਦਾ ਪਤਾ ਕਿ ਫਿਰ ਦੱਸਾਂ ਜੀ?
ਮੈਂ ਸੁਣ ਲਿਆ ਜੀ, ਸੁਣ ਲਿਆ ਮੁੱਦਾ ਤੁਹਾਡਾ ਸੁਣ ਲਿਆ, ਪਰ ਮੈਂ ਧੰਨਵਾਦ ਕਰਦਾ ਵੀਰ ਜੀ ਦਾ, ਬਹੁਤ ਵਧੀਆ। ਤੁਸੀਂ ਇਹ ਐਂ ਕਿਉਂ ਕਹਿੰਦੇ ਵੀ ਵਰਕਰਾਂ ਨੇ ਲਾਤੇ? ਤੁਸੀਂ ਕਹੋ ਵੀ ਸਾਰੀਆਂ ਸਰਕਾਰਾਂ ਲਾਉਂਦੀਆਂ ਰਹੀਆਂ ਨੇ ਤਾਂ ਅਸੀਂ ਲਾਤੇ, ਤਾਂ ਕੀ ਹੋ ਗਿਆ? ਪਰ ਜਿਹੜਾ ਝਲਕੀ ਬਾਰੇ ਕਹਿ ਰਿਹਾ ਭਗਵੰਤ ਮਾਨ, ਮੈਂ ਬਹੁਤ ਵਧੀਆ ਸਹਿਮਤ ਹਾਂ ਇਹਦੇ ਨਾਲ, ਜਿਹੜਾ ਸੁਨੀਲ ਜਾਖੜ ਵਰਗੇ ਹਵਾ 'ਚ ਤੀਰ ਛੱਡ ਰਹੇ ਨੇ।
ਜੀ ਜੀ।
ਇਹ ਝਲਕੀ ਦੇ ਨਾਲ ਨਹੀਂ, ਆਉਣ ਵਾਲੇ ਟਾਈਮ 'ਚ ਪੰਜਾਬ ਦੇ ਬਹੁਤ ਬੁਰੇ ਹਾਲ ਹੋਣਗੇ। ਦੇਖੋ, ਬੀਜੇਪੀ ਨੇ ਬਹੁਤ ਪੱਤੇ ਖੇਡਣੇ ਨੇ ਇਹਦੇ ਵਿੱਚ।
ਜੀ।
ਜਿਹੜਾ ਹੁਣ ਅਕਾਲੀ ਬੀਜੇਪੀ ਇਕੱਠੀ ਹੋਣ ਨੂੰ ਫਿਰਦੇ ਸੀ, ਸੀਟਾਂ ਦੇ ਵਿੱਚ ਮੈਨੂੰ ਪਤਾ ਲੱਗ ਰਿਹਾ ਸੀਟਾਂ ਦੇ ਵਿੱਚ ਸਹਿਮਤੀ ਨਹੀਂ ਹੋ ਰਹੀ। ਜਿਹੜੀ ਕਾਂਗਰਸ ਆ ਉਹ ਤਾਂ ਆਉਣ ਵਾਲੇ ਦਿਨਾਂ 'ਚ ਦੇਖਿਓ ਇਦੋਂ ਵੀ ਕਲੇਸ਼ ਵੱਡੇ ਪੈਣ ਜਾ ਰਹੇ ਨੇ।
ਜੀ।
ਪਰ ਜਿਹੜੇ ਹੁਣ ਬੀਜੇਪੀ ਦੇ ਨਾਲ ਆਪਣੇ ਗੱਠਜੋੜ ਕਰ ਰਹੇ ਨੇ ਸੁਖਬੀਰ ਬਾਦਲ ਵੀ ਜੀ।
ਭਾਜੀ ਪੇਮੈਂਟ ਕਰਤੀ।
ਆਪਾਂ ਅਮਨ ਜੋਲੀ ਤੋਂ ਤੁਹਾਡੀ ਗੱਲ ਦਾ ਜਵਾਬ ਲੈਂਦੇ ਹਾਂ। ਜੋਲੀ ਜੀ, ਤੁਸੀਂ ਸਵਾਲ ਸੁਣ ਲਿਆ ਇਹਨਾਂ ਦਾ?
ਹਾਂਜੀ ਹਾਂ, ਬਿਲਕੁਲ। ਦੇਖੋ, ਇਹ ਬਿਲਕੁਲ ਸਹੀ ਗੱਲ ਕਹਿ ਰਹੇ ਜੀ।
ਦੇਖ ਜੀ
ਇਸ ਟਾਈਮ ਸਮਾਂ ਇਹ ਆ ਗਿਆ ਜੀ, ਕਿਉਂਕਿ ਉਹ ਕੋਈ ਭਗਵੰਤ ਮਾਨ ਦੀ ਝਾਕੀ ਨਹੀਂ ਹੈਗੀ ਜੀ, ਨਾ ਕੇਜਰੀਵਾਲ ਦੀ ਝਾਕੀ ਹੈ, ਨਾ ਆਮ ਆਦਮੀ ਪਾਰਟੀ ਦੀ ਝਾਕੀ ਹੈ, ਉਹ ਹੈਗੀ ਪੰਜਾਬ ਦੇ ਕਲਚਰ ਦੀ ਝਾਕੀ ਜੀ।
ਜੀ।
ਇਸ ਲਈ ਸਾਰੇ ਪੰਜਾਬੀਆਂ ਨੂੰ ਮੈਂ ਤਾਂ ਹੱਥ ਜੋੜ ਕੇ ਇਹੀ ਬੇਨਤੀ ਕਰਦਾ ਵੀ ਇਹ ਸਮਾਂ ਆ ਚੁੱਕਿਆ ਵੀ ਹੁਣ ਪੰਜਾਬੀਆਂ ਨੂੰ ਇਕੱਠੇ ਹੋਣ ਦਾ ਤੇ ਇਕੱਠੇ ਹੋ ਕੇ ਬੀਜੇਪੀ ਨੂੰ ਜਵਾਬ ਦੇਣ ਦਾ ਸਮਾਂ ਆ ਚੁੱਕਿਆ ਜੀ।
ਅਮਨ ਜੋਲੀ ਜੀ, ਇੱਕ ਇਹਨਾਂ ਦਾ ਵੀ ਮੁੱਦਾ ਹੈ, ਮੈਂ ਕਈ ਵਾਰ ਚੁੱਕਿਆ। ਮਾਲਵਿੰਦਰ ਨਾ ਕਿਸਾਨ ਨੇ ਜਦੋਂ ਲੋਹੜੀ ਤੋਂ ਪਹਿਲਾਂ ਨਾ ਆਪਣੇ ਇੱਕ ਜਿਹੜੇ ਖੇਤੀਬਾੜੀ ਦੇ ਮੰਤਰੀ ਨੇ, ਉਹਨਾਂ ਨੇ ਬਿਆਨ ਦਿੱਤਾ ਸੀ ਕਿ ਅਸੀਂ ਲਿਫਟਿੰਗ ਤੇ ਜਲਦੀ ਕਰਾਵਾਂਗੇ। ਇਹ ਜਦੋਂ ਆਪਣੀ ਕਣਕ ਲੈ ਗਏ ਮੰਡੀਆਂ ਦੇ ਵਿੱਚ ਤਾਂ ਇਹ ਘੱਟੋ ਘੱਟ 25 ਦਿਨ, ਯਾਨੀ ਕਿ ਦੀਵਾਲੀ ਵੀ ਇਹਨਾਂ ਦੀ ਮੰਡੀ 'ਚ ਨਿਕਲੀ। ਦੇਖੋ, ਇਹ ਥੋੜਾ ਨਾਰਾਜ਼ ਵੀ ਸੀ ਤੁਹਾਡੀ ਸਰਕਾਰ ਤੋਂ।
ਨਹੀਂ, ਬਿਲਕੁਲ। ਦੇਖੋ ਜੀ, ਕੁਛ ਸਾਡੇ ਮੰਤਰੀ ਨੂੰ ਥੋੜਾ ਐਕਸਪੀਰੀਅੰਸ ਵੀ ਘੱਟ ਹੈ ਜੀ, ਪਰ ਉਹ ਇਸ ਚੀਜ਼ ਦੇ ਉੱਤੇ ਜਦੋਂ ਵੀ ਜਿਹੜਾ ਕੰਮ ਕਰਦੇ ਨੇ ਨਾ ਸਾਡੇ ਮੰਤਰੀ ਸਾਹਿਬ ਜਾਂ ਸਾਡੀ ਸਰਕਾਰ, ਉਹ ਪੂਰੇ ਸਹੀ ਤਰੀਕੇ ਨਾਲ ਕਰਦੀ ਹੈ ਜੀ। ਚੱਲ ਰਿਹਾ ਇਹਦੇ ਤੇ, ਬਹੁਤ ਜਲਦੀ ਇਹਦਾ ਵੀ ਹੋ ਜਾਏਗਾ ਜੀ ਹੱਲ। ਬਾਕੀ ਮੈਂ ਸ਼ਮਾ ਚਾਹੁੰਦਾ ਜੇ ਸਾਡਾ ਕੋਈ ਕਿਸਾਨ ਭਾਈ ਇਸ ਗੱਲ ਤੇ ਨਾਰਾਜ਼ ਹੈ, ਮੈਂ ਸ਼ਮਾ ਚਾਹੁੰਦਾ, ਪਰ ਇਹਦਾ ਹੱਲ ਬਹੁਤ ਜਲਦੀ ਹੋਵੇਗਾ ਜੀ।
ਮਾਲਵਿੰਦਰ ਜੀ, ਉਹ ਕਹਿ ਰਹੇ ਨੇ, ਕਹਿੰਦੇ ਵੀ ਜਲਦੀ ਤੋਂ ਜਲਦੀ ਹੱਲ ਕੀਤਾ ਜਾਏਗਾ। ਬਾਕੀ ਉਹਨਾਂ ਨੇ ਆਪਣੀ ਗਲਤੀ ਮੰਗੀ ਹੈ ਵੀ ਮੈਂ ਖਿਮਾ ਚਾਹਨਾ। ਦੇਖੋ, ਉਹ ਇਹ ਜਿਹੜੇ ਇਹੋ ਜਿਹੇ ਆਗੂ ਨੇ, ਬਹੁਤ ਸਾਰੇ ਮੁੱਦੇ ਉਠਾ ਵੀ ਰਹੇ ਨੇ ਸਰਕਾਰਾਂ ਦੇ ਵੱਲ।
ਇਹ ਦੇਖੋ ਜੀ, ਅਸੀਂ ਇਹ ਵੀ ਕਹਿ ਰਹੇ ਹਾਂ ਵੀ ਜਿਹੜੀਆਂ ਸਰਕਾਰਾਂ ਚੰਗੇ ਕੰਮ ਕਰਦੀ, ਜਿਹੜਾ ਕੰਮ ਚੰਗਾ ਕਰਦੇ ਉਹਦੀ ਸ਼ਲਾਘਾ ਵੀ ਕਰਦੇ ਹਾਂ ਅਸੀਂ।
ਜੀ। ਤੁਹਾਨੂੰ ਮਾਲਵਿੰਦਰ ਲੱਗਦਾ ਹੈ ਕਿ ਜਿਹੜੇ ਇਕੱਠੇ ਹੋ ਰਹੇ ਨੇ ਸਾਰੇ ਬੀਜੇਪੀ ਅਕਾਲੀ ਦਲ ਵਾਲੇ, ਕਿ ਇਹ ਆਮ ਆਦਮੀ ਪਾਰਟੀ ਨੂੰ ਨੁਕਸਾਨ ਪਹੁੰਚਾ ਸਕਦੇ ਨੇ?
ਦੇਖੋ ਜੀ, ਮੈਨੂੰ ਨਹੀਂ ਲੱਗਦਾ ਹੈਗਾ ਵੀ ਪਹੁੰਚਾ ਦੇਣਗੇ ਇਹ ਤਾਂ। ਇਹਨਾਂ ਦੇ ਵਿੱਚ ਜਿਵੇਂ ਸੁਖਬੀਰ ਬਾਦਲ ਦੀ ਪ੍ਰਧਾਨਗੀ ਅੱਜ ਹੋ ਰਹੀ ਆ ਮੀਟਿੰਗ ਇੱਥੇ ਅੰਮ੍ਰਿਤਸਰ, ਪਰ ਪ੍ਰਧਾਨਗੀ ਛੱਡ ਨਹੀਂ ਰਹੇ। ਉਧਰਲੇ ਪਾਸੇ ਢੀਂਡਸਾ ਮੂਹਰੇ ਆਉਣ ਨੂੰ ਫਿਰਦਾ। ਮੈਨੂੰ ਲੱਗਦਾ ਖੱਖੜੀ ਕਰੇਲੇ ਦੁੱਧ ਤੋਂ ਦਹੀਂ ਇਹਨਾਂ ਵਾਲੀ ਬਣਨ ਵਾਲੀ ਆਉਣ ਵਾਲੇ ਟਾਈਮ ਦੇ ਵਿੱਚ।
ਜੀ ਜੀ
ਇਹ ਅਕਾਲੀ ਬੀਜੇਪੀ ਇਹ ਸਾਰੇ ਇਕੱਠੇ ਨੇ, ਢੀਂਡਸੇ ਹੋਰੀ ਇਹ ਤਾਂ ਚੱਲੇ ਹੋਏ ਕਾਰਤੂਸ ਨੇ, ਕਿਸੇ ਨੇ ਪੁੱਛਣਾ ਨਹੀਂ ਇਹਨਾਂ ਨੂੰ ਫੇਰਾ ਪੱਟੇ। ਪਰ ਜਿਹੜਾ ਟਾਈਮ ਆਉਣ ਵਾਲਾ ਦੇਖੋ, ਮੈਨੂੰ ਤਾਂ ਲੱਗਦਾ ਪੰਜਾਬ ਦਾ ਨਵਾਂ ਸਾਲ ਹੋਇਆ, ਸਾਰੇ ਦਰਸ਼ਕ ਵੀਰਾਂ ਨੂੰ ਤੁਹਾਡੇ ਚੈਨਲ ਨੂੰ ਵਧਾਈ ਦੇ ਪਾਤਰ ਹੋ ਤੁਸੀਂ, ਨਵੇਂ ਸਾਲ ਦੇ ਵਿੱਚ ਮੁਬਾਰਕਾਂ ਦਿੰਦਾ ਮੈਂ।
ਜੀ
ਪਰ ਸੁੱਖਿਆਂ ਭਰਿਆ ਲਈ ਹੋਵੇ, ਮੈਨੂੰ ਲੱਗਦਾ ਨਹੀਂ ਵੀ ਆਉਣ ਵਾਲਾ ਆਹ ਜਿਹੜਾ ਸਾਲ ਸ਼ੁਰੂ ਹੋਇਆ ਵੀ ਪੰਜਾਬ ਦੇ ਲਈ ਵੀ ਸੁੱਖਾਂ ਲੈ ਕੇ ਆਵੇ। ਮੈਂ ਤਾਂ ਕਹਿਣਾ ਵੀ ਪੰਜਾਬ ਦੀਆਂ ਨਜ਼ਰਾਂ ਲੱਗੀਆਂ ਹੋਈਆਂ ਨੇ ਸਰਕਾਰਾਂ ਦੀਆਂ ਇਹਦੇ ਵਿੱਚ ਦੰਗੇ ਕਰਾਉਣ ਨੂੰ। ਮੈਂ ਤਾਂ ਇਹੀ ਮੈਂ ਇਹੀ ਕਹਿਣਾ ਵੀ ਭਾਈਚਾਰਾ ਬਣਾ ਕੇ ਰੱਖੋ, ਭਾਈਚਾਰਾ ਨਾ ਖਤਮ ਕਰਿਓ।
ਜੀ।
ਇਹ ਸਰਕਾਰਾਂ ਨੇ ਬਹੁਤ ਪੱਤੇ ਖੇਡਣੇ ਨੇ ਆਉਣ ਵਾਲੇ ਟਾਈਮ ਦੇ ਵਿੱਚ।
ਚਲੋ ਮਾਲਵੀ, ਆਪਾਂ ਜਵਾਬ ਲੈਂਦੇ ਹਾਂ। ਜੋਲੀ ਜੀ ਕਹਿੰਦੇ ਚੱਲੇ ਹੋਏ ਕਾਰਤੂਸ ਨੇ,
ਬਿਲਕੁਲ ਬਿਲਕੁਲ ਸਹੀ ਕਹਿ ਰਹੇ ਨੇ ਜੀ ਇਹ ਆਪਣੇ ਮਾਲਵਿੰਦਰ ਜੀ, ਮੈਂ ਇਹਨਾਂ ਦੀ ਗੱਲ ਨਾਲ ਬਿਲਕੁਲ 100% ਸਹਿਮਤ ਹਾਂ ਜੀ। ਦੇਖੋ, ਹੁਣ ਅਕਾਲੀ ਦਲ ਦਾ ਨਵਾਂ ਇਹ ਕੀ ਚੱਲਿਆ ਇਹਨਾਂ ਦਾ, ਇਹ ਹੁਣ ਤੁਸੀਂ ਮਹੀਨੇ ਡੇਢ ਦੋ ਮਹੀਨੇ 'ਚ ਦੇਖਿਓ ਜੀ, ਇਹ ਬੀਜੇਪੀ ਨਾਲ ਹੱਥ ਮਿਲਾਉਣ ਨੂੰ ਫਿਰਦੇ ਨੇ ਜੀ।
ਜੀ।
ਠੀਕ ਹੈ, ਇਹ ਇਕੱਠੇ ਹੋ ਕੇ ਹੁਣ ਇਹ ਸਿਰਫ ਇਹਨਾਂ ਕੋਲ ਹੋਰ ਤਾਂ ਕੁਝ ਹੈ ਨਹੀਂ, ਭਗਵੰਤ ਮਾਨ ਸਵੇਰੇ ਸ਼ਾਮ ਭਗਵੰਤ ਮਾਨ ਮੁਰਦਾਬਾਦ।
ਜੀ ਜੀ
ਜਿਹੜੀ ਸਰਕਾਰ ਵਧੀਆ ਕੰਮ ਕਰ ਰਹੀ ਹੈ ਉਹਨਾਂ ਦੇ ਖਿਲਾਫ ਹੀ ਬੋਲੀ ਜਾਂਦੇ ਨੇ ਜੀ।
ਜੀ, ਉਹ ਤਾਂ ਦੇਖੋ ਸਾਫ਼ ਜ਼ਾਹਿਰ ਹੁੰਦਾ। ਉਧਰ ਉਹ ਕਾਂਗਰਸ ਦੀ ਗੱਲ ਹੋਈ, ਰਾਜਾ ਵੜਿੰਗ ਜੀ ਸਾਫ਼ ਕਹਿੰਦੇ ਨੇ, ਉਹ ਕਹਿੰਦੇ ਵੀ ਮੈਂ ਪ੍ਰਧਾਨ ਹਾਂ, ਯਾਨੀ ਕਿਤੇ ਨਾ ਕਿਤੇ ਉਹ ਵੀ ਹੁਣ ਚਾਹੁੰਦੇ ਨੇ ਮੁੱਖ ਮੰਤਰੀ ਬਣਨਾ ਚਾਹੁੰਦੇ ਨੇ। ਤੁਹਾਨੂੰ ਦੱਸ ਦੇਣਾ ਕਿ ਰਾਜਾ ਵੜਿੰਗ ਜੀ ਜਦੋਂ ਸਿਆਸਤ ਵਿੱਚ ਆਏ ਸੀ, ਖਾਸ ਕਰ ਸਿੱਧੂ ਮੂਸੇਵਾਲੇ ਦੇ ਕਤਲ ਤੋਂ ਬਾਅਦ ਉਹ ਦੁਬਾਰਾ ਪੱਗ ਬੰਨਣ ਤੇ ਦਿਖਣ ਲੱਗੇ ਨੇ, ਪਹਿਲਾਂ ਉਹਦੇ ਕਦੇ ਦਿਖਣ ਲੱਗੀ। ਕਿਤੇ ਨਾ ਕਿਤੇ ਇਹ ਵੀ ਚੁਣਾਵੀ ਸਟੰਟ ਦਾ ਜੋਲੀ ਤੁਹਾਨੂੰ।
ਬਿਲਕੁਲ ਹੈ ਜੀ, ਬਿਲਕੁਲ ਚੁਣਾਵੀ ਸਟੰਟ ਹੀ ਹੈ ਜੀ ਇਹ, ਹੋਰ ਕੀ ਹੈ ਜੀ। ਦੇਖੋ, ਗੱਲ ਇਹ ਹੈ ਜੀ, ਜਿਹੜੀ ਸਿੱਖੀ ਹੈ ਉਹ ਅੰਦਰੋਂ ਹੋਣੀ ਚਾਹੀਦੀ ਹੈ ਜੀ, ਠੀਕ ਹੈ।
ਜੀ
ਇਹ ਦੇਖੋ ਇੱਕ ਤਰੀਕੇ ਦਾ ਡਰਾਮਾ ਹੀ ਹੈ ਜੀ, ਮੁੱਖ ਮੰਤਰੀ ਬਣਨ ਲਈ ਤੁਸੀਂ ਰੂਪ ਧਾਰ ਰਹੇ ਹੋ ਜੀ।
ਜੀ
ਤੁਸੀਂ ਲੋਕਾਂ ਦੇ ਦਿਲਾਂ 'ਚ ਵਸੋ, ਲੋਕਾਂ ਦੇ ਚੰਗੇ ਕੰਮ ਕਰੋ, ਲੋਕ ਤੁਹਾਨੂੰ ਆਪਣੇ ਆਪ ਉਹ ਕੁਰਸੀ ਤੇ ਬਿਠਾਣਗੇ ਜੇ ਚੰਗੇ ਕੰਮ ਕਰੋਗੇ। ਮੈਂ ਇੱਕ ਗੱਲ ਸੋਢੀ ਸਾਹਿਬ, ਸੌਰੀ ਤੁਹਾਨੂੰ ਟੋਕਣਾ ਚਾਹੁੰਦਾ, ਜੇ ਸਰਕਾਰਾਂ ਚੰਗੇ ਕੰਮ ਕਰਦੀਆਂ ਨੇ ਜੀ, ਬੀਜੇਪੀ ਹੋ ਗਈ ਚਾਹੇ ਕਾਂਗਰਸ ਹੋ ਗਈ, ਅਕਾਲੀ ਦਲ ਹੋ ਗਈ, ਤਾਂ ਸਾਡੀ ਪਾਰਟੀ ਦਾ ਜਨਮ ਹੀ ਨਹੀਂ ਹੋਣਾ ਸੀਗਾ ਜੀ।
ਜੀ ਜੀ ਜੀ, ਸਹੀ ਗੱਲ ਹੈ। ਔਰ ਮੈਨੂੰ ਯਾਦ ਹੈ ਜੋਲੀ ਜੀ ਕਿ ਜਦੋਂ ਚੋਣਾਂ ਸ਼ੁਰੂ ਹੋਈਆਂ ਸੀ ਕਿ ਮੈਂ ਸਾਰੀ ਫੀਲਡ ਦੇ ਵਿੱਚ ਕੰਮ ਕਰ ਰਿਹਾ ਸੀ ਤੇ ਬਹੁਤ ਵਧੀਆ, ਯਾਨੀ ਕਿ ਇੱਕ ਮੈਂ ਕੋਹਲੀ ਸਾਹਿਬ ਨਾਲ ਵੀ ਥੋੜ੍ਹਾ ਜਿਹਾ ਅਜੀਤਪਾਲ ਕੋਹਲੀ ਨਾਲ ਰਿਹਾ ਤੇ ਡਿਬੇਟ ਯਾਨੀ ਰਿਹਾ ਉਹਨਾਂ ਦੇ ਵਿੱਚ, ਤੇ ਡਾਕਟਰ ਬਲਵੀਰ ਦੇ ਡਿਬੇਟਾਂ 'ਚ ਵੀ ਗਿਆ, ਸਨੌਰ ਹਮੀਦ ਪਠਾਨ ਮਾਜਰਾ ਜੀ ਵੀ ਗੱਲ ਵੀ ਗਿਆ, ਤੇ ਲੋਕਾਂ ਦਾ ਬੜਾ ਵਧੀਆ ਹੁੰਗਾਰਾ ਮਿਲ ਰਿਹਾ ਸੀ। ਉਹ ਕਹਿੰਦੇ ਵੀ ਸਾਨੂੰ ਇੱਕ ਉਹ ਚਾਹੀਦੀ ਹੈ, ਯਾਨੀ ਕਿ ਬਦਲਾਅ ਚਾਹੀਦਾ, ਤੇ ਬਦਲਾਅ ਵੀ ਆਪ ਪਾਰਟੀ ਝਾੜੂ ਦੀ ਹਵਾ ਐਸੀ ਚੱਲੀ ਕਿ ਸਾਰੀਆਂ ਪਾਰਟੀਆਂ ਖੁੰਝੇ ਲੱਗ ਗਈਆਂ, ਮੰਨਦੇ ਹੋ?
ਤੇ ਬਿਲਕੁਲ ਬਿਲਕੁਲ ਜੀ। ਦੇਖੋ ਸੋਢੀ ਸਾਹਿਬ, ਇਹ ਕੋਈ ਝਾੜੂ ਜਾਂ ਪਾਰਟੀ ਵੱਲੋਂ ਦਿੱਤਾ ਗਿਆ ਫਤਵਾ ਨਹੀਂ ਹੈ, ਪਬਲਿਕ ਵੱਲੋਂ ਦਿੱਤਾ ਗਿਆ ਫਤਵਾ ਹੈ, ਜਿਹੜੀਆਂ ਸਾਨੂੰ 92 ਸੀਟਾਂ ਆਈਆਂ ਨੇ।
ਜੀ। ਉਹ ਸਭ ਤੋਂ ਬਾਅਦ ਇੱਕ ਗੱਲ ਹੋਰ ਹੈ ਅਮਨ ਜੋਲੀ ਜੀ, ਦੇਖੋ ਕੱਲ ਬਿੱਟੂ ਜੀ ਵਧੀਆ, ਚਲੋ ਆਪਣੇ ਮੇਅਰ ਟਾਈਮ ਆਪਾਂ ਕਹਿਣਾ ਨੀ ਚਾਹੁੰਦੇ ਉਹਨਾਂ ਨੇ ਜੋ ਕੁਝ ਕੀਤਾ, ਪਰ ਯਾਦ ਹੋਣਾ ਕਿ ਇਹ ਜਦੋਂ ਮੇਅਰ ਸੀ ਉਸੇ ਟਾਈਮ ਯਾਨੀ ਕਿ ਕਿਤੇ ਨਾ ਕਿਤੇ ਉਹ ਮੇਅਰਸ਼ਿਪ ਯਾਨੀ ਕਿ ਨਗਰ ਪਾਲਿਕਾ ਟੁੱਟੀ ਵੀ ਸੀ, ਯਾਦ ਤੁਹਾਨੂੰ?
ਹਾਂ ਬਿਲਕੁਲ ਜੀ ਬਿਲਕੁਲ। ਤੁਸੀਂ ਇਹ ਦੇਖੋ ਜੀ, ਇਹਨਾਂ ਦੇ ਖਿਲਾਫ ਜਦੋਂ VOTING ਹੋਈ ਹੈ, ਕਿੰਨੇ ਇਹਨਾਂ ਦੇ ਖਿਲਾਫ ਹੈ, ਫਿਰ ਇਹਨਾਂ ਨੇ ਹਾਊਸ ਹੀ ਨਹੀਂ ਤਿਆਰ ਹੋਣ ਦਿੱਤਾ ਜੀ, ਹਾਊਸ 'ਚ ਬੰਦੇ ਬੈਠਣ ਹੀ ਨਹੀਂ ਦਿੱਤੇ ਜੀ।
ਜੀ ਜੀ
ਇਹਦਾ ਮਤਲਬ ਇਹਨਾਂ ਦੇ ਕਿਤੇ ਨਾ ਕਿਤੇ ਮਨਸ਼ਾ ਸਾਹਿਬ ਗੁੰਡਾਗਰਦੀ ਦੀ ਦਿਖਦੀ ਹੈ ਜੀ।
ਜੀ। ਔਰ ਉਹ ਦੇਖੋ ਤੁਸੀਂ ਜੋ ਦੱਸਿਆ ਕੈਪਟਨ ਅਮਰਿੰਦਰ ਸਿੰਘ ਦੇ ਚੇਲੇ ਨੇ, ਤੇ ਜੇ ਚੇਲੇ ਸੀ ਤਾਂ ਫਿਰ ਕੈਪਟਨ ਅਮਰਿੰਦਰ ਸਿੰਘ ਛੱਡਦੇ ਨਾ, ਇਹ ਵੀ ਹੋ ਸਕਦਾ ਹੈ ਕਿ ਬੀਜੇਪੀ ਜੁਆਇਨ ਕਰਨਾ ਕਿਤੇ ਨਾ ਕਿਤੇ ਕੈਪਟਨ ਅਮਰਿੰਦਰ ਸਿੰਘ ਨਾਲ ਅੰਦਰੋਂ ਗੱਠਜੋੜ ਵੀ ਹੋਵੇ।
ਬਿਲਕੁਲ ਬਿਲਕੁਲ ਹੈ ਜੀ, ਅੰਦਰੋਂ ਪੂਰਾ ਹੈਗਾ ਜੀ, ਉਹਨਾਂ ਦੇ ਆਸ਼ੀਰਵਾਦ ਸਦਕਾ ਹੀ ਹੋਇਆ ਜੀ ਜੋ ਕੁਝ ਹੋਇਆ ਇਹ।
ਜੀ। ਕੱਲ ਉਹਨਾਂ ਨੇ ਯਾਨੀ ਕਿ ਲੋਕਾਂ ਨੇ ਬੜੇ ਉਹਨਾਂ ਦੇ ਹਾਰ ਪਾਏ, ਉਹਨਾਂ ਨੇ ਸ਼੍ਰੀ ਕਾਲੀ ਮਾਤਾ ਦਾ ਮੰਦਿਰ ਧਾਰਮਿਕ ਸਥਾਨ ਹੈ, ਹੈ ਨਾ, ਤੇ ਗੁਰਦੁਆਰਾ ਸ਼੍ਰੀ ਦੁਖਨਿਵਾਰਨ ਸਾਹਿਬ ਉੱਥੇ ਮੱਥਾ ਟੇਕ ਕੇ ਅਰਦਾਸ ਕੀਤੀ ਹੈ ਤੇ ਲੋਕ ਉਹਨਾਂ ਨੂੰ ਮਿਲਣ ਵੀ ਆਏ। ਚਲੋ ਉਹ ਵਧੀਆ ਗੱਲ ਹੈ ਨਤਮਸਤਕ ਹੋਣਾ ਨਵੇਂ ਸਾਲ ਤੋਂ ਇੱਕ ਦਿਨ ਪਹਿਲਾਂ, ਪਰ ਉਹਨਾਂ ਨੇ ਇੱਕ ਬੜਾ ਵੱਡਾ ਬਿਆਨ ਦਿੱਤਾ ਕਿ ਮੈਂ ਸਾਰੀਆਂ ਸਕੀਮਾਂ ਘਰ ਘਰ ਪਹੁੰਚਾਵਾਂਗਾ, ਤੇ ਕਹਿੰਦੇ ਜੋ ਕੁਛ ਹੁਣ ਤੱਕ ਯਾਨੀ ਕਿ ਪਟਿਆਲੇ ਵਿੱਚ ਨਹੀਂ ਆਇਆ ਸੀ, ਕਹਿੰਦੇ ਉਹ ਕਰਕੇ ਦਿਖਾਵਾਂਗਾ, ਨਹੀਂ ਤਾਂ ਕਹਿੰਦੇ ਮੈਨੂੰ ਪੰਜਾਬ ਪਟਿਆਲੇ ਦੇ ਲੋਕ ਕਦੇ ਆਪਣੇ ਘਰਾਂ 'ਚ ਵਾੜਨ ਨਾ। ਦੇਖੋ
ਹਾਂ, ਬਿਲਕੁਲ ਬਿਲਕੁਲ ਸੋਢੀ ਸਾਹਿਬ, ਦੇਖੋ ਉਹ ਕਹਿੰਦੇ ਵੀ ਜੋ ਉਹਨਾਂ ਨੇ ਭ੍ਰਿਸ਼ਟਾਚਾਰ ਪਹਿਲਾਂ ਕੋਈ ਕਮੀ ਰਹਿ ਗਈ ਨਾ, ਹੁਣ ਉਹ ਪੂਰਾ ਕਰਨਗੇ ਜੇ ਉਹਨਾਂ ਨੂੰ ਮੌਕਾ ਮਿਲੇਗਾ ਜੀ। ਮੈਂ ਤਾਂ ਲਾਸਟ ਸ਼ਬਦ ਇਹੀ ਕਹਿਣਾ ਚਾਹਾਂਗਾ ਵੀ ਉਹਨਾਂ ਦੇ ਕਹਿਣ ਦਾ ਮਕਸਦ ਸਿਰਫ ਇਹੀ ਹੈ ਵੀ ਜੇ ਕੋਈ ਭ੍ਰਿਸ਼ਟਾਚਾਰ 'ਚ ਕੋਈ ਕਮੀ ਰਹਿ ਗਈ ਸੀ, ਵੱਡੀ ਨਦੀ, ਛੋਟੀ ਨਦੀ, ਹੈਰੀਟੇਜ ਸਟਰੀਟ 'ਚ ਕੋਈ ਕਮੀ ਰਹਿ ਗਈ ਸੀ, ਉਹ ਭ੍ਰਿਸ਼ਟਾਚਾਰ ਮੈਂ ਦੱਬ ਕੇ ਕਰਾਂਗਾ, ਇੱਕ ਵਾਰੀ ਮੈਨੂੰ ਹੋਰ ਮੌਕਾ ਦੇ ਦਿਓ।
ਜੀ, ਯਾਨੀ ਕਿ ਪਹਿਲਾਂ ਵੀ ਲੁੱਟਿਆ, ਦੁਬਾਰਾ ਲੁੱਟਣ ਦੀ ਪੂਰੀ ਤਿਆਰੀ ਹੈ।
ਪੂਰੀ ਜੀ ਪੂਰੀ ਤਿਆਰੀ ਹੈ ਜੀ, ਫੁੱਲ ਤਿਆਰੀ ਚਾਹੀ ਨੇ ਇਸ ਵਾਰ।
ਕਿਉਂਕਿ ਦੇਖੋ
ਇਸ ਵਾਰ ਇਹ ਇਹਨਾਂ ਨੇ ਸਿਰਫ ਚੋਲਾ ਬਦਲ ਲਿਆ ਜੀ।
ਜੀ, ਯਾਨੀ ਕਿ ਉਧਰੋਂ ਨਹੀਂ ਕੁਝ ਮਿਲਿਆ ਤਾਂ ਹੁਣ ਇਧਰੋਂ ਬਣਾਉਣ ਦੀ ਸਕੀਮ ਹੈ।
ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ ਸੋਢੀ ਸਾਹਿਬ।
ਤੇ ਤੁਹਾਨੂੰ ਕੀ ਲੱਗਦਾ ਹੈ ਵੀ ਦੇਖੋ ਉਹ ਜਿਹੜਾ ਇੱਕ ਸ਼੍ਰੋਮਣੀ ਅਕਾਲੀ ਦਲ ਨਾਲ ਇਕੱਠੇ ਹੋ ਰਹੇ ਹੈ, ਕੀ ਉਹ ਇਕੱਠੇ ਹੋਣਗੇ? ਜਿਵੇਂ ਕਿ ਆਪਣੇ ਮਾਲਵੇ ਨੇ ਕਿਹਾ ਵੀ ਚੱਲੇ ਹੋਏ ਕਾਰਤੂਸ, ਕਿਉਂਕਿ ਇੱਕ ਪਾਸੇ ਸੁਖਵਿੰਦਰ ਸਿੰਘ ਢੀਂਡਸਾ ਤੇ ਦੂਸਰੇ ਪਾਸੇ ਚੰਦੂ ਮਾਜਰਾ, ਇਹਨਾਂ ਦੀ ਆਪਸ 'ਚ ਰਾਏ ਨਹੀਂ ਮਿਲਦੀ।
ਬਿਲਕੁਲ, ਇਹ ਇਕੱਠੇ ਹੀ ਹੋਣਗੇ ਜੀ, ਇਹ ਕਦੇ ਅਲੱਗ ਹੋਏ ਹੀ ਨਹੀਂ ਸੀਗੇ। ਸੋਢੀ ਸਾਹਿਬ, ਮੈਂ ਤੁਹਾਨੂੰ ਇੱਕ ਗੱਲ ਦੱਸ ਦੇਣਾ ਚਾਹੁੰਦਾ ਜਦੋਂ ਕਿਤੇ ਸੁਖਬੀਰ ਬਾਦਲ ਸਾਹਿਬ ਜਾਂ ਮਜੀਠੀਆ ਜੀ ਜਾਂ ਇਹਨਾਂ ਦੇ ਕਿਸੇ ਦੇ ਈਡੀ ਦੀ ਰੇਡ ਪਏਗੀ ਨਾ, ਉਦੋਂ ਤੁਸੀਂ ਸਮਝ ਲਿਓ ਵੀ ਬੀਜੇਪੀ ਤੇ ਅਕਾਲੀ ਦਲ ਅਲੱਗ ਹੈ ਜੀ।
ਜੀ। ਜੀ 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 ਜੀ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜਦੋਂ ਮਰਹੂਮ ਪ੍ਰਕਾਸ਼ ਸਿੰਘ ਬਾਦਲ ਜਿੰਦਾ ਸੀ ਤਾਂ ਮੇਰੇ ਇੱਕ ਪੱਤਰਕਾਰ ਨਾਲ ਮੈਂ ਉਹਦੇ ਘਰ ਇੰਟਰਵਿਊ ਕਰਨ ਗਿਆ ਸੀ ਇਸੇ ਸਿਰਲੇਖ ਤੇ ਵੀ ਯਾਨੀ ਕਿ ਸੁਖਬੀਰ ਬਾਦਲ ਜੀ ਨੂੰ ਉਸ ਟਾਈਮ ਪ੍ਰਧਾਨ ਬਣਨ, ਯਾਨੀ ਇਹ ਛੋਟੇ ਸੀਐਮ ਸਾਹਿਬ ਬਣਾਇਆ ਗਿਆ ਸੀ, ਤਾਂ ਉਹਨਾਂ ਨੇ ਕਿਹਾ ਵੀ ਇਹਨਾਂ ਨੂੰ ਥੋੜਾ ਸਮਝਾਓ ਕਿਉਂਕਿ ਕਈ ਲੀਡਰ ਟੁੱਟ ਰਹੇ ਸੀ। ਤਾਂ ਪ੍ਰਕਾਸ਼ ਸਿੰਘ ਬਾਦਲ ਜੀ ਦੇ ਮੂੰਹ ਚੋਂ ਇੱਕ ਸੱਚ ਨਿਕਲਿਆ, ਕਹਿੰਦੇ ਵੀ ਕਾਕਾ ਜੀ ਕਿਸੇ ਦੀ ਗੱਲ ਹੀ ਨਹੀਂ ਸੁਣਦੇ। ਤਾਂ ਉਹ ਕਾਕਾ ਜੀ ਨੇ ਗੱਲ ਸੁਣੀ ਨਹੀਂ, ਅੱਜ ਪਾਰਟੀ ਖੇਰੂ ਖੇਰੀ ਹੋ ਗਈ। ਅਸੀਂ ਮੰਨਦੇ ਹਾਂ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਬਹੁਤ ਵਧੀਆ ਕੰਮ ਕੀਤਾ, 5 ਸਾਲ ਹੈ ਨਾ ਉਹ ਰਹੇ ਸੀਐਮ, ਇਹ ਕੋਈ ਛੋਟੀ ਮੋਟੀ ਗੱਲ ਨਹੀਂ ਹੈ, ਇਹ ਪੂਰੇ ਯਾਨੀ ਕਿ ਇੰਡੀਆ ਦਾ ਇਤਿਹਾਸ ਹੈ, 5 ਸਾਲ ਸੀਐਮ ਰਹਿਣਾ ਕਿਸੇ ਵੀ ਇੱਕ ਪ੍ਰਦੇਸ਼ ਦਾ। ਤੇ ਉਹੀ ਪਾਰਟੀ ਅੱਜ ਖੇਰੂ ਖੇਰੂ ਹੋ ਗਈ ਦੇਖੋ।
ਹਾਂ, ਬਿਲਕੁਲ ਜੀ ਬਿਲਕੁਲ। ਦੇਖੋ ਬੜੇ ਬਾਦਲ ਸਾਹਿਬ ਇੱਕ ਤਜਰਬੇਕਾਰ ਮੁੱਖ ਮੰਤਰੀ ਸੀ, ਆਪਾਂ ਉਹਨਾਂ ਦੀ ਬਹੁਤ ਇੱਜ਼ਤ ਕਰਦੇ ਹਾਂ ਜੀ, ਤੇ ਸਾਰਾ ਪੰਜਾਬ ਨਹੀਂ ਪੂਰਾ ਇੰਡੀਆ ਹੀ ਉਹਨਾਂ ਦੀ ਬਹੁਤ ਇੱਜ਼ਤ ਕਰਦਾ ਹੈ ਜੀ। ਪਰ ਉਹਨਾਂ 'ਚ ਵੀ ਕੁਛ ਨਾ ਕੁਛ ਕਮੀਆਂ ਰਹੀਆਂ, ਜੋ ਇਹੋ ਜਿਹੇ ਵੀ ਸ਼ਖਸ ਨੂੰ ਉਹਨਾਂ ਨੇ ਆਪਣਾ ਬੇਟੇ ਨੂੰ ਡਿਪਟੀ ਸੀਐਮ ਬਣਾਤਾ, ਜਦ ਕਿ ਤਜਰਬੇਕਾਰ ਉਹਨਾਂ ਕੋਲ ਹੋਰ ਵੀ ਬੰਦੇ ਸੀਗੇ ਜੀ। ਇਹਨਾਂ ਨੇ ਡਿਪਟੀ ਸੀਐਮ ਬਣ ਕੇ ਤੁਸੀਂ ਦੇਖ ਲਓ ਪੰਜਾਬ ਦਾ ਕੀ ਹਾਲ ਕਰੇ ਜੀ, ਕੋਈ ਦੁਕਾਨ ਕੋਈ ਢਾਬਾ ਐਸੀ ਲੁੱਟ ਮਚਾਈ ਹੈ ਜੀ, ਕੁਛ ਨਹੀਂ ਛੱਡਿਆ ਇਹਨਾਂ ਨੇ ਪੰਜਾਬ ਦੇ ਪੱਲੇ। ਮੇਰੀ ਗੱਲ ਸੁਣੋ ਸੋਢੀ ਸਾਹਿਬ, ਜੇ ਇਹਨਾਂ ਨੇ ਆ ਲੁੱਟ ਖਸੁੱਟ ਨਾ ਕਰੀ ਹੁੰਦੀ ਨਾ, ਤਾਂ ਅੱਜ ਸਾਡੀ ਪਾਰਟੀ ਦਾ, ਮੈਂ ਦੁਬਾਰਾ ਫੇਰ ਕਵਾਂਗਾ, ਆਮ ਆਦਮੀ ਪਾਰਟੀ ਦਾ ਜਨਮ ਨਹੀਂ ਹੋਣਾ ਸੀਗਾ।
ਜੀ ਜੀ, ਜੀ ਜੀ, ਜ਼ਰੂਰ, ਜੀ ਜੀ। ਜੋਲੀ ਜੀ, ਇੱਕ ਲਾਸਟ ਸਵਾਲ ਤੁਹਾਡੀ ਪਾਰਟੀ ਬਾਰੇ, ਠੀਕ ਹੈ? ਚਲੋ ਆਪਾਂ ਸਾਰੀ ਪਾਰਟੀ ਦੀ ਗੱਲ ਕੀਤੀ, ਜੇਕਰ ਚੋਣਾਂ ਦੇਖੋ ਆ ਗਈਆਂ, ਤੁਹਾਡੀ ਪਾਰਟੀ ਤਿਆਰੀ ਕਰ ਰਹੀ ਹੋਏਗੀ ਤੇ ਆਮ ਆਦਮੀ ਪਾਰਟੀ ਕੀ ਭਰੋਸੇ, ਯਾਨੀ ਕੀ ਹੁਣ ਦੁਬਾਰਾ ਗਰੰਟੀਆਂ ਦੇਗੀ, ਕੀ ਲੋਕਾਂ ਨੂੰ ਕਹੇਗੀ ਵੀ 13 ਸੀਟਾਂ ਦਾ ਸਵਾਲ ਹੈ, ਕੀ ਕੀ ਵਾਅਦੇ ਕਰੇਗੀ, ਕੀ ਉਹ ਪੂਰੇ ਹੋਣਗੇ ਕਿ ਨਹੀਂ?
ਜੀ ਜੀ
ਆਮ ਆਦਮੀ ਪਾਰਟੀ 26 ਐਮਪੀ ਸੀਟਾਂ 'ਚ ਬਣੇਗੀ ਜਾਂ ਨਹੀਂ?
ਬਿਲਕੁਲ ਬਿਲਕੁਲ ਜੀ, 13 ਦੀਆਂ 13 ਸੀਟਾਂ ਲੈ ਕੇ ਜਾ ਰਹੇ ਸੋਢੀ ਸਾਹਿਬ, ਅੱਜ ਤੁਸੀਂ ਇਹ ਗੱਲ ਨੂੰ ਨੋਟ ਕਰ ਲਓ।
ਜੀ।
ਤੇ ਛਵੀ ਸਾਡੀ ਇਹ ਹੈ ਜੀ, ਅਸੀਂ ਕੋਈ ਵੀ ਜਿੰਨੀਆਂ ਵੀ ਗਰੰਟੀਆਂ ਦਿੱਤੀਆਂ ਸੀ ਆਪਣੀ ਗਰੰਟੀਆਂ ਤੇ ਪੂਰਾ ਉਤਰ ਰਹੇ ਜੀ।
ਜੀ
ਜਿਹੜੀ ਸਾਡੀ 1000 ਰੁਪਏ ਵਾਲੀ ਗਰੰਟੀ ਹੈ ਜੀ ਮਹਿਲਾਵਾਂ ਵਾਲੀ, ਉਹਦਾ ਵੀ ਖਾਕਾ ਤਕਰੀਬਨ ਤਿਆਰ ਹੋ ਚੁੱਕਿਆ, ਉਹਨੂੰ ਵੀ ਅਸੀਂ ਮਤਲਬ ਬੜੇ ਤਰੀਕੇ ਨਾਲ ਤਿਆਰ ਕਰਿਆ ਗਿਆ, ਉਹ ਵੀ ਬਹੁਤ ਜਲਦੀ ਤੁਹਾਡੇ ਸਾਹਮਣੇ ਤੇ ਆ ਜਾਏਗਾ ਜੀ।
ਹਾਂ ਜੀ ਜੀ,
ਉਹ ਵੀ ਅਸੀਂ ਬਹੁਤ ਜਲਦੀ ਰਿਲੀਜ਼ ਕਰਨ ਲੱਗੇ ਹਾਂ ਜੀ, 1000 ਰੁਪਏ ਵਾਲੀ ਗਰੰਟੀ।
ਜੋਲੀ ਸਾਹਿਬ, ਮੈਂ ਨਾ ਤੁਹਾਨੂੰ ਲਾਈਨ ਤੇ ਇਸ ਲਈ ਲੈਣਾ, ਦੇਖੋ ਕੱਲ੍ਹ ਇੱਕ ਦਰਸ਼ਕ ਹੁਣ ਵੀ ਆਏ ਸੀ, ਕੱਟ ਗਏ, ਮੈਂ ਚੱਕ ਨਹੀਂ ਸਕਿਆ, ਸਮੇਂ ਦੀ ਥੋੜੀ ਪਾਬੰਦੀ ਹੈ। ਆਪਣੇ ਕੱਲ ਇੱਕ ਦੋ ਮੁੱਦੇ ਤੇ ਤੁਹਾਡੇ ਦਰਸ਼ਕਾਂ ਨਾਲ ਗੱਲ ਕੀਤੀ, ਉਹ ਦਰਸ਼ਕਾਂ ਦੇ ਮੈਨੂੰ ਬਾਅਦ ਚੋਂ ਫੋਨ ਆਏ, ਕਿਉਂਕਿ ਕਹਿੰਦੇ ਵੀ ਸਰਕਾਰ ਦੇ ਕਿਸੇ ਨੁਮਾਇੰਦੇ ਨਾਲ ਸਾਡੀ ਕਿਸੇ ਚੈਨਲ ਨੇ ਸਿੱਧੀ ਗੱਲਬਾਤ ਕਰਾਈ, ਕਹਿੰਦੇ ਕਿ ਸਾਡੇ ਮੁੱਦਿਆਂ ਤੇ ਕੋਈ ਵਿਚਾਰ ਹੋਏਗਾ? ਇੱਕੋ ਸ਼ਹੀਦਾਂ ਵਾਲਾ ਮੁੱਦਾ ਤੇ ਇੱਕੋ ਜਿਹੜਾ ਐਨਡੀਪੀਐਸ ਕੇਸ ਜਿਹੜੇ ਝੂਠੇ ਪਾਏ ਗਏ ਇਹਨਾਂ ਸਰਕਾਰਾਂ 'ਚ, ਕੀ ਉਹਨਾਂ ਦਾ ਕੋਈ ਹੱਲ ਹੋਏਗਾ?
ਬਿਲਕੁਲ ਬਿਲਕੁਲ ਸਰ, ਮੈਂ ਤੁਹਾਨੂੰ ਦੱਸਿਆ ਕਿ ਮੇਰੀ ਅੱਜ ਸੀਨੀਅਰ ਨਾਲ ਸਾਡੇ ਮੀਟਿੰਗ ਵੀ ਹੈ ਜੀ ਚੰਡੀਗੜ੍ਹ, ਬਸ ਮੈਂ ਤੁਹਾਡੇ ਕਰਕੇ ਉਰੇ ਜੁੜਿਆ ਹੋਇਆ।
ਜੀ ਜੀ।
3 ਵਜੇ ਸਾਡੀ ਮੀਟਿੰਗ ਹੈ ਜੀ, ਇਹ ਮੁੱਦਾ ਉੱਥੇ ਜ਼ਰੂਰ ਚੱਕਿਆ ਜਾਏਗਾ, ਫਿਰ ਉਹਨਾਂ ਦੀ ਨੌਲੇਜ ਚ ਲਿਆਵਾਂਗੇ, ਫਿਰ ਉਹ ਆਪਣੇ ਆਪ ਕੇਸ ਨੂੰ ਵੈਰੀਫਾਈ ਕਰਕੇ ਅੱਗੇ ਦੇਖਣਗੇ ਜੀ।
ਚਲੋ ਜੋਲੀ ਜੀ, ਅਸੀਂ ਤੁਹਾਡਾ ਜ਼ਿਆਦਾ ਸਮਾਂ ਲੈਂਦੇ ਤੇ ਮੇਰੇ ਤੇ ਮੇਰੇ ਚੈਨਲ ਦੀ ਪੂਰੀ ਟੀਮ ਦੇ ਵੱਲੋਂ ਤੁਹਾਨੂੰ, ਆਪ ਪਾਰਟੀ ਨੂੰ, ਤੁਹਾਡੇ ਪਰਿਵਾਰ ਨੂੰ ਲੱਖ ਲੱਖ ਕਰੋੜਾਂ ਮੁਬਾਰਕਾਂ ਜੀ।
ਹਾਂਜੀ ਹਾਂਜੀ, ਤੁਹਾਨੂੰ ਵੀ ਸੋਢੀ ਸਾਹਿਬ ਤੇ ਤੁਹਾਡੇ Aone Punjabi channel ਨੂੰ ਸਾਡੀ ਆਮ ਆਦਮੀ ਪਾਰਟੀ ਦੇ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ, ਤੇ ਤੁਹਾਨੂੰ ਰੱਬ ਚੜ੍ਹਦੀ ਕਲਾ 'ਚ ਰੱਖੇ ਤੇ ਤੁਹਾਡਾ ਚੈਨਲ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ।
ਅਮਨ ਜੋਲੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ, ਧੰਨਵਾਦ ਜੀ, ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਸਕੱਤਰ ਅਮਨ ਜੋਲੀ ਤੇ ਉਸ ਤੋਂ ਇਲਾਵਾ ਦੋ ਤਿੰਨ ਦਰਸ਼ਕ ਵੀ ਜੁੜੇ, ਇੱਕ ਪੱਤਰਕਾਰ ਵੀ ਜੁੜੇ ਖਰੜ ਤੋਂ। ਗੱਲ ਸਾਡੀ ਇਹ ਸੀ ਕਿ ਜਿਹੜਾ ਸਾਡਾ ਅੱਜ ਦਾ ਮੁੱਦਾ ਸੀ ਕਿ 2024 ਦਾ ਅੱਜ ਯਾਨੀ ਕਿ ਨਵਾਂ ਪਹਿਲਾ ਦਿਨ ਸ਼ੁਰੂ ਹੋ ਗਿਆ ਤੇ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਸਾਰੀਆਂ ਪਾਰਟੀਆਂ ਨੇ ਆਪਣੀਆਂ ਚੋਣਾਂ ਦੀ ਤਿਆਰੀ ਸ਼ੁਰੂ ਕਰ ਦਿੱਤੀ ਹੈ, ਕਿਉਂਕਿ ਸਵਾਲ ਇੱਕ ਨਹੀਂ, ਦੋ ਨਹੀਂ, ਪੂਰੀਆਂ 13 ਸੀਟਾਂ ਦਾ ਸਵਾਲ ਹੈ, ਉਹ ਵੀ ਐਮਪੀ ਦੇ ਇਲੈਕਸ਼ਨ ਸਿਰ ਤੇ ਆ ਗਏ ਨੇ। ਤੇ ਤੁਹਾਨੂੰ ਦੱਸ ਦਈਏ ਕਿ ਸਾਰੀਆਂ ਪਾਰਟੀਆਂ ਦੇ ਵਿੱਚ ਹੁਣ ਹੇਰਾ ਅਦਲਾ ਬਦਲੀ ਸ਼ੁਰੂ ਹੋ ਚੁੱਕੀ ਹੈ। ਕਿ ਤੁਹਾਨੂੰ ਕੱਲ ਦੱਸ ਦਿੰਦੇ ਆ, ਕੱਲ ਕਾਂਗਰਸੀ ਮੇਅਰ ਸੰਜੀਵ ਬਿੱਟੂ ਜੀ, ਜੋ ਕਿ ਪਹਿਲਾਂ ਮੇਅਰ ਰਹੇ ਨੇ, ਉਹਨਾਂ ਨੇ ਵਧੀਆ ਕੰਮ ਕੀਤੇ ਤੇ ਉਹਨਾਂ ਨੇ ਯਾਨੀ ਕਿਤੇ ਨਾ ਕਿਤੇ ਕੱਲ ਬੀਜੇਪੀ ਦਾ ਪੱਲਾ ਫੜ ਲਿਆ। ਉਹਨੇ ਇਹ ਵੀ ਕਿਹਾ ਕਿ ਅਸੀਂ ਸਾਰੇ ਕੰਮ ਜ਼ਰੂਰ ਕਰਾਂਗੇ, ਜੋ ਸਕੀਮਾਂ ਮੋਦੀ ਵੱਲੋਂ ਆਈਆਂ ਪਰ ਇੱਥੇ ਨਹੀਂ ਪਹੁੰਚੀਆਂ, ਅਸੀਂ ਪਹੁੰਚਾਵਾਂਗੇ। ਉਹ ਦੋਸਤੋ ਸਮਾਂ ਦੱਸੇਗਾ ਪਹੁੰਚੇਗਾ ਜਾਂ ਨਹੀਂ। ਤੇ ਇੱਕ ਚੌਹਾਨ ਸਾਹਿਬ ਆ ਗਏ ਨੇ, ਆਪਣੇ ਦਰਸ਼ਕ ਨੇ, ਆਪਾਂ ਲਾਈਨ ਤੇ ਲੈ ਲੈਂਦੇ ਹਾਂ। ਸਤਿ ਸ੍ਰੀ ਅਕਾਲ ਚੌਹਾਨ ਸਾਹਿਬ, ਬਹੁਤ ਬਹੁਤ ਤੁਹਾਨੂੰ ਨਵੇਂ ਸਾਲ ਦੀਆਂ ਮੁਬਾਰਕਾਂ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਆਪਣਾ ਵੀਰ ਜੀ, ਸੋਢੀ ਵੀਰ ਜੀ, ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਰ, ਤੇ ਨਵੇਂ ਸਾਲ ਦੇ ਤੁਹਾਨੂੰ ਸਾਰੇ ਪਰਿਵਾਰ ਨੂੰ ਤੇ ਚੈਨਲ ਦੇ ਸਾਰੇ ਆਪਣੇ ਜਿੰਨੇ ਵੀ ਹੋ ਤੁਸੀਂ ਸਰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਲੱਖ ਲੱਖ ਵਧਾਈਆਂ ਸਰ ਸਾਰੇ ਪੰਜਾਬ ਦੇ ਵਾਸੀਆਂ ਨੂੰ ਸਰ। ਚੌਹਾਨ ਬੋਲਦਾ ਸਰ, ਠੀਕ ਠਾਕ ਹੋ ਸਰ?
ਹਾਂਜੀ ਠੀਕ ਹੈ, ਮੈਂ ਤੁਹਾਡਾ ਨੰਬਰ ਸੇਵ ਕੀਤਾ ਪਿਆ ਸਰ। ਤੁਹਾਨੂੰ ਮੁੱਦਾ ਪਤਾ ਇਸ ਦਾ ਕੀ ਹੈ?
ਜੀ ਸਰ, ਮੈਂ ਦੇਖਿਆ ਚੋਣਾਂ ਦਾ ਸਰ, ਮੈਂ ਰਾਜਨੀਤਿਕ ਚੋਣਾਂ ਦੀ ਪਾਰਟੀਆਂ ਸ਼ੁਰੂ ਹੋ ਗਈਆਂ ਨੇ, ਅੱਜ ਤੋਂ ਸਟਾਰਟਿੰਗ ਕਰਤੀ ਨਾ, ਚੋਣਾਂ ਦਾ ਪ੍ਰਚਾਰ ਕਰਨਾ ਸਰ ਸ਼ੁਰੂ ਕਰਤਾ ਸਾਰੀਆਂ ਪਾਰਟੀਆਂ ਨੇ। ਤੇ ਬਸ ਇਹੀ ਸਰ ਮੈਂ ਦੇਖ ਰਿਹਾ ਸੀਗਾ, ਮੈਂ ਪਰਮਾਤਮਾ ਅੱਗੇ ਅਰਦਾਸ ਕਰਨਾ ਕਿ ਸੱਚੇ ਪਾਤਸ਼ਾਹ ਨੇ ਮੱਤ ਬੁੱਧ ਬਖਸ਼ੇ, ਜਿਹੜਾ ਵੀ ਕੋਈ ਬਣ ਕੇ ਆਵੇ ਸਰ, ਜਿਹੜਾ ਪਾਰਟੀ ਨੂੰ ਪੰਜਾਬ ਵਾਲੇ ਸਾਰੇ ਆਪਣੇ ਪੰਜਾਬੀ ਵੀਰ ਚੁਣਨ ਤੇ ਪਰਮਾਤਮਾ ਕਰੇ ਕੋਈ ਚੰਗੀ ਪਾਰਟੀ ਹੋਵੇ ਤੇ ਕੰਮ ਕਾਰ ਚੰਗੇ ਕਰਨ। ਵੈਸੇ ਤਾਂ ਭਗਵੰਤ ਮਾਨ ਸਾਹਿਬ ਦੀ ਪਾਰਟੀ ਅੱਛੇ ਕੰਮ ਕਰ ਰਹੀ ਹੈ ਸਰ, ਜਿਹੜੇ ਵੀ ਕੰਮ ਕੀਤੇ ਨੇ ਜਿੰਨੇ ਵੀ ਬੜੇ ਚੰਗੇ ਲੱਗੇ ਨੇ, ਸਾਲ ਦੋ ਸਾਲ ਦੇ ਵਿੱਚ ਜਿਹੜੇ ਕੰਮ ਕੀਤੇ ਨੇ ਬੜੇ ਵਧੀਆ ਕੀਤੇ ਨੇ, ਜਿਹੜਾ ਕਾਫੀ ਅੱਛੇ ਕੰਮ ਕੀਤੇ ਪਿਛਲੇ ਦੇ ਮੁਕਾਬਲੇ ਸਰ।
ਅੱਛੇ ਨੇ। ਪਿਛਲੇ ਜੇ ਆਪਾਂ ਸੋਚੀਏ ਨਾ ਤੇ 70 ਤਾਣਾ ਬੋਣੇ ਨਾਲੋਂ ਜਿਹੜਾ ਅਸੀਂ ਖਰਾਬ ਕੀਤਾ ਸੀ, ਉਹਦੇ ਨਾਲੋਂ ਚੰਗਾ ਸਰ। ਹੁਣ ਇਸ ਟਾਈਮ ਚੰਗਾ ਚੱਲ ਰਿਹਾ, ਮਤਲਬ 2 ਸਾਲ ਤੋਂ ਚੰਗਾ, ਅੱਛੇ ਮਤਲਬ ਚੀਜ਼ਾਂ ਪਤਾ ਲੱਗਿਆ ਸਰ। ਕੁਛ ਐਸੀ ਚੀਜ਼ਾਂ ਸੀ ਜਿਹੜੀਆਂ ਪਤਾ ਲੱਗਿਆ ਤੇ ਜੋ ਜੋ ਮਤਲਬ ਚੀਜ਼ਾਂ ਦੇਖੀਆਂ ਨੇ ਕਿ ਰਿਸ਼ਵਤ ਤੋਂ ਜਿਹਨੇ ਜਿਹਨੇ ਕੰਮ ਕਾਜ ਹੁੰਦੇ ਨੇ ਸਰ ਦਫ਼ਤਰਾਂ ਦੇ ਵਿੱਚ, ਜਿਹੜੇ ਹਿਸਾਬ ਨਾਲ ਸਾਰਾ ਕੁਝ ਅੱਛਾ, ਮਤਲਬ ਪਬਲਿਕ ਨੂੰ ਚੰਗਾ ਲੱਗਿਆ ਸਰ। ਤੇ ਬਸ ਇਹੀ ਕਹਾਂਗਾ ਸਰ, ਅੱਗੋਂ ਵੀ ਆਉਣ ਵਾਲੇ ਸਮੇਂ 'ਚ ਜੇਕਰ ਇਹ ਆਉਂਦੇ ਨੇ ਤੇ ਅੱਛੇ ਕੰਮ ਕਰਨ ਦੀ ਉਮੀਦ ਹੈਗੀ ਸਰ। ਤੇ ਬਾਕੀ ਪਿਛਲੀਆਂ ਪਾਰਟੀਆਂ ਸਰ ਹੁਣ ਦਾਅਵੇ ਤਾਂ ਬੜੀਆਂ ਕਰਦੀਆਂ ਨੇ, ਪਰ ਉਹਨਾਂ ਨੇ ਜੋ ਜੋ ਕੀਤਾ ਸਰ ਤੁਸੀਂ ਦੇਖ ਲਓ, ਹੁਣ ਵੀ ਬੜੇ ਪ੍ਰਚਾਰ ਕਰਨਗੇ ਉਹ, ਪਰ ਜੋ ਜੋ ਉਹਨਾਂ ਨੇ ਪਿੱਛੇ ਕੀਤਾ ਦੇਖ ਲਓ, ਇੰਨਾ ਇਹੋ ਜਿਹਾ ਕੰਮ ਉਹਨਾਂ ਨੇ ਕਦੇ ਕੀਤਾ ਨਹੀਂ ਜਿਹੜਾ ਸਰ ਹੁਣ ਹੋ ਰਿਹਾ ਸੀਗਾ। ਇਸ ਟਾਈਮ ਸਾਲ 2 ਸਾਲ ਤੋਂ ਪਬਲਿਕ ਇੰਨੀ ਅਲਰਟ ਹੋਈ ਹੈ, ਜਿਹੜੇ ਕੰਮ ਚੰਗੇ ਕੀਤੇ ਸਾਨੂੰ ਵੀ ਇੱਥੇ ਖਬਰਾਂ ਮਿਲਦੀਆਂ ਨੇ ਸਰ। ਇਹੋ ਜਿਹੇ ਪਹਿਲੇ ਕੰਮ ਮੈਂ ਦੇਖੇ ਨਹੀਂ ਕਦੀ ਸਰ, ਕਿਸੇ ਨੂੰ ਫੜਿਆ ਹੋਵੇ ਜਾਂ ਕਿਸੇ ਨੂੰ ਉਹਨਾਂ ਨੇ ਰਿਸ਼ਵਤਖੋਰੀ ਦਾ ਇਲਜ਼ਾਮ ਸੀ ਜਾਂ ਦੇਖੋ ਅੱਜ ਕੱਲ੍ਹ ਸਾਰੇ ਡਰਦੇ ਨੇ ਸਰ, ਚੁਕੰਨੇ ਹੋ ਗਏ ਨੇ ਸਰ। ਜਿਹੜਾ ਕੋਈ ਤੁਹਾਨੂੰ ਪਤਾ ਦਫ਼ਤਰਾਂ 'ਚ ਜਾਂਦੇ ਨੇ, ਜਿਸੇ ਤਹਿਸੀਲ ਦੇ ਵਿੱਚ ਕੋਈ ਕੰਮ ਕਰਾਉਣਾ ਹੁੰਦਾ ਹੈ, ਬੈਂਕਾਂ ਦੇ ਵਿੱਚ ਸਾਰੇ ਚੁਕੰਨੇ ਹੋ ਚੁੱਕੇ ਨੇ ਅਫੀਸਰ, ਕੋਈ ਵੀ ਰਿਸ਼ਵਤ ਲੈਣ ਦੀ ਗੱਲ ਨਹੀਂ ਕਰਦਾ, ਡਰਦੇ ਨੇ ਸਰ ਲੋਕੀ, ਕਿਉਂਕਿ ਨਾ ਡਰ ਪਾ ਕੇ ਸਰਕਾਰ ਨੇ।
ਚੌਹਾਨ ਸਾਹਿਬ, ਦੇਖੋ ਇਲੈਕਸ਼ਨ ਆ ਗਏ, ਦੇਖੋ ਕੀ ਇਹ ਡਰ ਨਹੀਂ ਹੈ?
ਇਹਨਾਂ ਨੇ ਵੀਡੀਓ ਵਾਇਰਲ ਕੀਤੀ ਹੈ ਤੇ ਕਿਤੇ ਪ੍ਰਸ਼ਾਸਨ।
ਦੇਖੋ ਪਹਿਲਾਂ ਸੁਨੀਲ ਜਾਖੜ ਹੈ ਨਾ ਕਾਂਗਰਸ, ਹੁਣ ਬੀਜੇਪੀ ਪ੍ਰਧਾਨ ਪੰਜਾਬ ਦੇ, ਤੇ ਦੂਜਾ ਕੱਲ ਕਾਂਗਰਸ ਦੇ ਸਾਡੇ ਉਰੇ ਮੇਅਰ ਸੀ ਸੰਜੀਵ ਬਿੱਟੂ, ਕੱਲ ਉਹ ਬੀਜੇਪੀ ਦੇ ਯਾਨੀ ਕਿ ਜ਼ਿਲ੍ਹਾ ਪ੍ਰਧਾਨ ਬਣਾਤੇ ਪਟਿਆਲਾ ਦੇ। ਕੀ ਇਹ ਸਾਰਾ ਕੁਝ ਚੋਣਾਂ ਨੂੰ ਜਿੱਤਣ ਹੀ ਤਾਂ ਨਹੀਂ ਹੋ ਰਿਹਾ ਵੀ ਅਸੀਂ ਉਧਰ ਨਹੀਂ ਕੁਝ ਸਾਨੂੰ ਮਿਲਿਆ, ਇੱਧਰ ਬਣਾ ਲਈਏ?
ਬਸ ਸਰ ਹੈ ਤੇ ਉਹੀ ਨੇ ਸਰ, ਦੇਖਿਆ ਜਾਏ ਤਾਂ ਹੈ ਤੇ ਪਬਲਿਕ ਸਰ, ਇਹ ਪਬਲਿਕ ਹੈ, ਸਭ ਕੁਝ ਜਾਣਤੀ ਹੈ ਸਰ।
ਜੀ
ਜਿਵੇਂ ਗਾਣਾ ਨਹੀਂ ਹੈਗਾ, ਇਹ ਪਬਲਿਕ ਹੈ, ਇਹ ਸਭ ਜਾਣਤੀ ਹੈ ਸਰ।
ਹਾਂਜੀ
ਕਹਿਣ ਦਾ ਮਤਲਬ ਪਬਲਿਕ ਨੂੰ ਸਾਰਾ ਪਤਾ ਹੈ ਸਰ ਇਹਨਾਂ ਦਾ। ਦੇਖੋ ਆਣਾ ਤੇ ਉਹਨਾਂ ਨੇ ਸਰ ਮੈਨੂੰ ਵੀ ਪਤਾ ਹੈਗਾ, ਆਪਾਂ ਨੂੰ ਪਹਿਲਾਂ ਵੀ ਤੁਹਾਨੂੰ ਦੱਸਿਆ ਸੀਗਾ ਵੀ ਅੱਛੀ ਪਾਰਟੀ ਹੈਗੀ, ਕਿਉਂਕਿ ਲੋਕੀ ਸਿਆਣੇ ਹੋ ਚੁੱਕੇ ਨੇ। ਮੈਨੂੰ ਸਰ ਹੁਣ ਪਤਾ ਇਸ ਟਾਈਮ ਕਿ ਕਿਹੜੀ ਪਾਰਟੀ ਆਣੀ ਸਰ, ਮੈਨੂੰ ਇਸ ਟਾਈਮ ਆਈਡੀਆ ਹੈਗਾ ਪੂਰੀ ਤਰ੍ਹਾਂ 100%, ਕਿਉਂਕਿ ਪਬਲਿਕ ਜਾਣਦੀ ਹੈ ਸਰ, ਪਬਲਿਕ ਨੂੰ ਸਾਰਾ ਪਤਾ, ਸਿਆਣੇ ਹੋ ਚੁੱਕੇ ਨੇ।
ਜੀ ਜੀ ਜੀ
ਪਬਲਿਕ ਨੂੰ ਪਬਲਿਕ ਡਿਫਰੈਂਸ ਲਾਏਗੀ ਤੇ ਪਹਿਲਾਂ 70 ਸਾਲ ਕੀ ਹੋਇਆ, ਪਿਛਲੇ 10 ਸਾਲਾਂ 'ਚ ਕੀ ਹੋਇਆ, 5 ਸਾਲਾਂ 'ਚ ਕੀ ਹੋਇਆ, ਆਉਣ ਵਾਲੇ ਸਾਲ 'ਚ ਸਾਲ 2 ਸਾਲ 'ਚ ਕੀ ਹੋਇਆ, ਪਬਲਿਕ ਡਿਫਰੈਂਸ ਕਰਕੇ ਫਿਰ ਹੀ ਦੇਖੋ ਵੋਟਾਂ ਪਾਉਣਗੇ, ਭਾਵੇਂ ਜਿਵੇਂ ਮਰਜ਼ੀ ਹੋਵੇ ਸਰ। ਹੋਣਾ ਤੇ ਉਹੀ ਹੈ ਜੋ ਪਰਮਾਤਮਾ ਨੂੰ ਜੋ ਮਨਜ਼ੂਰ ਖੁਦਾ ਹੋਣਾ ਸਰ, ਪਰਮਾਤਮਾ ਨੂੰ ਜੋ ਮਨਜ਼ੂਰ ਹੋਣਾ ਹੈ, ਜਿਹੜਾ ਪਬਲਿਕ ਨੂੰ ਮਨਜ਼ੂਰ ਹੋਣਾ ਸਰ, ਉਹੀ ਗੱਲ ਹੋਣੀ ਹੈ।
ਹਾਂ
ਤੇ ਜਿਹੜੇ ਮੀਡੀਆ ਭਰਾ ਤੁਸੀਂ ਸਰ ਬੜੀਆਂ ਚੰਗੀਆਂ ਗੱਲਾਂ ਕਰਦੇ ਹੋ ਸਰ, ਪਬਲਿਕ ਨੂੰ ਸਮਝਾਉਂਦੇ ਹੋ, ਨੇਤਾਵਾਂ ਨੂੰ ਵੀ ਮੱਤ ਮਿਲਦੀ ਹੈ ਇਸ ਤੋਂ, ਤੁਹਾਡੇ ਤੋਂ ਮੱਤ ਮਿਲਦੀ ਸਾਨੂੰ, ਸਿੱਖਿਆ ਮਿਲਦੀ ਹੈ ਕਿ ਉਹ ਚੰਗੇ ਕੰਮ ਕਰਨ ਤੇ ਪਬਲਿਕ ਵੀ ਤੁਹਾਡੇ ਤੋਂ ਸੁਣ ਕੇ ਤੇ ਬੜਾ ਚੰਗੀ ਖੁਸ਼ੀ ਮਹਿਸੂਸ ਕਰਦੀ, ਜਿਸ ਤਰ੍ਹਾਂ ਕਿ ਅਸੀਂ ਬਾਹਰ ਬੈਠੇ ਹੋ ਸਰ, ਬੜੀ ਖੁਸ਼ੀ ਹੁੰਦੀ ਹੈ ਤੁਹਾਡੀ ਗੱਲਾਂ ਸੁਣ ਕੇ, ਕਿਉਂਕਿ ਤੁਸੀਂ ਮਾਨਵਤਾ ਵਾਸਤੇ ਗੱਲਾਂ ਕਰਦੇ ਹੋ, ਚੰਗੀਆਂ ਗੱਲਾਂ ਕਰਦੇ ਹੋ ਸਰ, ਪਬਲਿਕ ਵਾਸਤੇ, ਹਰ ਬੰਦੇ ਵਾਸਤੇ, ਹਰ ਬੱਚਿਆਂ ਵਾਸਤੇ, ਬਜ਼ੁਰਗਾਂ ਵਾਸਤੇ ਵਧੀਆ ਗੱਲਾਂ ਤੁਸੀਂ ਕਰਦੇ ਹੋ ਸਰ, ਜਿਹੜੀਆਂ ਕਿ ਸਾਨੂੰ ਚੰਗੀਆਂ ਲੱਗਦੀਆਂ ਇੱਥੇ ਸਰ ਬੈਠਿਆਂ ਨੂੰ।
ਜੀ
Thank you ਤੁਹਾਡਾ, ਅਪਰੀਸ਼ੀਏਟ ਕਰਨਾ ਸਰ। ਤੇ ਸੌਰੀ ਮੈਂ ਲੇਟ ਸਰ ਮਤਲਬ ਹਾਜ਼ਰੀ ਭਰੀ ਹੈ, ਪਰ ਹਾਂਜੀ ਸੌਰੀ ਫਾਰ that, ਮੈਂ ਮਤਲਬ ਟਾਈਮ ਨਹੀਂ ਲੈਂਦਾ।
ਜੀ ਕੋਈ ਗੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਚੌਹਾਨ ਸਾਹਿਬ, ਅਸੀਂ ਪ੍ਰੋਗਰਾਮ ਕਲੋਜ਼ ਕਰ ਰਹੇ, ਤੁਹਾਡੇ ਕਰਕੇ ਮੈਂ ਦੁਬਾਰਾ ਰੀਸਟਾਰਟ ਕੀਤਾ ਹੈ।
Thank you sir.
ਤੇ ਚੌਹਾਨ ਸਾਹਿਬ, ਜਾਂਦੇ ਜਾਂਦੇ ਆਪਣੇ ਦਰਸ਼ਕਾਂ ਨੂੰ ਕੀ ਨਵੇਂ ਸਾਲ ਦੀਆਂ ਕਿਵੇਂ ਵਧਾਈਆਂ ਦੋਗੇ? ਪਲੀਜ਼ ਇੱਕ ਵਾਰ ਹੋਰ ਦੇ ਦਿਓ।
ਸਰ.
ਸਰ, ਮੈਂ ਤਾਂ ਇਹ ਕਹਾਂਗਾ ਸਰ, ਸਾਰੇ ਪੰਜਾਬ ਦੇ ਵਾਸੀਆਂ, ਭੈਣਾਂ ਨੂੰ ਮੇਰੀਆਂ ਨੂੰ, ਭਰਾਵਾਂ ਨੂੰ, ਮੇਰੇ ਬਜ਼ੁਰਗਾਂ, ਜਿੰਨੇ ਵੀ ਮੇਰੇ ਪਿਤਾ ਦੇ ਸਮਾਨ ਬਜ਼ੁਰਗ ਨੇ ਸਰ, ਮਾਤਾਵਾਂ ਨੇ, ਸਾਰੇ ਭੈਣ ਭਰਾ ਨੇ, ਬੱਚੇ ਨੇ ਛੋਟੇ ਛੋਟੇ ਸਾਡੇ, ਸਾਰਿਆਂ ਨੂੰ ਬਸ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀਆਂ ਕਲਾ ਕਰਕੇ ਆਪਣੇ ਪੰਜਾਬ ਨੂੰ ਚੜ੍ਹਦੀਆਂ ਕਲਾਂ 'ਚ ਵਸਦਾ ਰਹੇ ਸਾਡਾ ਪੰਜਾਬ, ਤੇ ਸੱਚੇ ਪਾਤਸ਼ਾਹ ਕਰੇ, ਪਰਮਾਤਮਾ ਕਰੇ ਕਿ ਇਹਨਾਂ ਨੂੰ ਕਿਸੇ ਨਜ਼ਰ ਨਾ ਲੱਗੇ ਦੁਨੀਆ ਦੇ ਵਿੱਚ ਸਰ ਸਾਡੇ ਪੰਜਾਬ ਨੂੰ, ਤੇ ਰਾਜੀ ਖੁਸ਼ੀ ਹੈ, ਪੂਰਾ ਹਿੰਦੁਸਤਾਨ ਰਾਜੀ ਖੁਸ਼ੀ ਹੋਵੇ ਸਰ ਅਸੀਂ ਕਹਾਂਗੇ। ਪਰ ਸਾਡੇ ਪੰਜਾਬ ਦੇ ਜਿੱਥੇ ਅਸੀਂ ਜਨਮ ਲਿਆ, ਸਾਡੇ ਗੁਰੂ ਦੀ ਧਰਤੀ ਸਰ, ਉੱਥੇ ਅਸੀਂ ਸਾਰਿਆਂ ਨੂੰ ਇਹ ਕਹਾਂਗੇ ਕਿ ਸਾਰੇ ਰਾਜੀ ਖੁਸ਼ੀ ਰਹਿਣ ਸਰ, ਨਵਾਂ ਸਾਲ ਚੜ੍ਹਦੀਆਂ ਕਲਾ 'ਚ ਰੱਖੇ।
ਜੀ।
ਤੇ ਤੁਹਾਡਾ ਵੀ ਸਰ, ਤੁਹਾਡੇ ਪਰਿਵਾਰ ਦਾ ਵੀ ਤੇ ਪੂਰੇ ਚੈਨਲ ਦੇ ਮਤਲਬ ਜਿੰਨੇ ਵੀ ਟੀਮ ਮੈਂਬਰ ਨੇ ਸਾਰਿਆਂ ਦਾ ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀਆਂ ਕਲਾ ਰੱਖੇ ਤੁਹਾਨੂੰ ਸਰ, ਇਹੀ ਕਹਾਂਗਾ ਸਰ ਮੈਂ। ਸਤਿ ਸ਼੍ਰੀ ਅਕਾਲ ਸਰ।
ਚਲੋ ਚੌਹਾਨ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਸਰ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ। ਫਿਰ ਤੁਹਾਨੂੰ ਕਿਸੇ ਦੁਬਾਰਾ ਲਾਈਵ ਮੁੱਦੇ ਤੇ ਮਿਲਾਂਗੇ।
ਜੀ ਸਰ, thank you sir, ਸਤਿ ਸ਼੍ਰੀ ਅਕਾਲ।
ਸੋ ਦੋਸਤੋ, ਇਹ ਸਾਡੇ ਨਾਲ USA ਤੋਂ ਚੌਹਾਨ ਸਾਹਿਬ ਰੋਜ਼ ਹੀ ਜੁੜਦੇ ਨੇ। ਅੱਜ ਉਹਨਾਂ ਨੇ ਮਾਫੀ ਮੰਗੀ ਹੈ, ਲੇਟ ਜੁੜਿਆ। ਤੇ ਆਖਿਰਕਾਰ ਜੋ ਸਾਡਾ ਮੁੱਦਾ ਹੈ ਕਿ 2024 ਦੀਆਂ ਚੋਣਾਂ ਦਾ ਬਿਗਲ ਵੱਜ ਚੁੱਕਿਆ ਤੇ ਤਿਆਰੀਆਂ ਸਾਰੀ ਪਾਰਟੀ ਦੇ ਹੋ ਚੁੱਕੀਆਂ ਨੇ ਸ਼ੁਰੂ। ਤੇ ਜੋ ਸਾਡੇ ਦਰਸ਼ਕਾਂ ਦਾ ਕਹਿਣਾ ਹੈ ਕਿ ਗੱਲ ਇੱਥੇ ਮੁੱਕਦੀ ਹੈ ਕਿ ਲੋਕ ਹੁਣ ਸਿਆਣੇ ਹੋ ਚੁੱਕੇ ਨੇ, ਲੋਕ ਯਾਨੀ ਕਿ ਪਬਲਿਕ ਹੈ, ਸਭ ਜਾਣਤੀ ਹੈ, ਗੱਲ ਸੱਚ ਹੈ, ਵੋਟ ਉਹਨੂੰ ਪਏਗੀ ਜਿਹੜਾ ਕੰਮ ਕਰਕੇ ਦਿਖਾਏਗਾ। ਤੇ ਦੋਸਤੋ, ਹੁਣ ਦੇਖਣਾ ਹੈ ਕਿ ਕਿਹੜੀਆਂ ਪਾਰਟੀਆਂ ਦੀ ਕਿੰਨੀਆਂ ਤਿਆਰੀਆਂ ਕੀ ਰੰਗ ਲਿਆਉਣਗੀਆਂ, ਇਹ ਆਉਣ ਵਾਲਾ ਸਮਾਂ ਦੱਸੇਗਾ ਤੇ ਅਸੀਂ ਉਸ ਦੀ ਵੀ ਤੁਹਾਨੂੰ ਅਪਡੇਟ ਦਾਂਗੇ। ਤੇ ਇਹ ਅੱਜ ਦਾ ਮੁੱਦਾ ਸੀ ਤੇ ਸਾਨੂੰ ਹੁਣ ਦਿਓ ਇਜਾਜ਼ਤ ਤੇ ਫਿਰ ਮੈਂ ਤੁਹਾਨੂੰ ਕਿਸੇ ਹੋਰ ਲਾਈਵ ਵਿਸ਼ੇ ਤੇ ਮਿਲਾਂਗਾ ਤੇ ਤੁਸੀਂ ਦੇਖਦੇ ਰਹੋ Aone Punjabi TV। ਤੇ ਦੋਸਤੋ, ਧੰਨਵਾਦ ਤੁਹਾਡਾ ਸਾਰਿਆਂ ਬਹੁਤ ਬਹੁਤ।